ਲੈ ਆਪਾਂ ਤਾਂ ਹੁਣ ਮਾਸੀ ਕੋਲੇ ਤਾਂ ਆ ਗਏ, ਗੱਲ ਕਰ ਹੁਣ ਨਾ ਆਪਣੇ ਕੋਲੇ ਤਾਂ।
ਉਹ ਅੱਜ ਤਾਂ ਦੇਖ ਲੈ, ਆਪਣੇ ਕੋਲੇ ਨਾ ਮੋਟਰਸਾਈਕਲ 'ਚ ਤੇਲ ਪਾਉਣ ਨੂੰ ਵੀ ਪੈਸੇ ਨਹੀਂ ਸੀਗੇ। ਉਹਨਾਂ ਨੇ ਮੇਰੀ ਗੱਲ ਸੁਣ ਲੈ, ਮਾਸੀ ਨੂੰ ਪਤਾ ਨਾ ਲੱਗੇ।
ਹਾਂ,
ਹੋਰ ਤਾਂ ਆਪਾਂ ਨੂੰ ਕੋਈ ਰਿਸ਼ਤੇਦਾਰ ਮੂੰਹ ਨਹੀਂ ਲਾਉਂਦਾ ਸੀਗਾ, ਤੇ ਕੱਲੀ ਮਾਸੀ ਐ ਜਿਹਨੂੰ ਆਪਣੇ ਬਾਰੇ ਪਤਾ ਨਹੀਂਗਾ। ਜੱਚ ਕੇ ਠੱਗੀ ਮਾਰਨੀ ਇਹਦੇ ਨਾਲ, ਕਿਤੇ ਕਿਸੇ ਗੱਲ ਬਾਰੇ ਪਤਾ ਨਾ ਲੱਗ ਜੇ।
ਠੱਗ ਠੱਗੀ ਤਾਂ ਮਾਰਾਂਗੇ ਮਾਸੀ ਨਾਲ, ਮਾਸੀ ਕੋਲੇ ਪਕਾਈ ਨਾ ਮਾਰਦੀ ਵੀ ਅਸੀਂ ਤਾਂ ਪੈਸੇ ਲੈਣ ਆਏ ਆ। ਪਹਿਲੀ ਪਹਿਲਾਂ ਮਾਸੀ ਨੂੰ ਵਡਿਆ ਛਡਾ ਕੇ ਫੇਰ ਪੈਸੇ ਮੰਗਾਂਗੇ।
ਉਹ ਮੈਂ ਤਾਂ ਤੈਨੂੰ
ਹਾਏ ਹਾਏ, ਮਾਸੀ ਤਾਂ ਕਿੱਡੀ ਸੋਹਣੀ ਬਾੜੀ ਲਾਈ ਬੈਠੀ, ਕਿੰਨੀ ਸਬਜ਼ੀ ਲੱਗੀ ਪਈ ਐ।
ਉਹ ਤੂੰ ਛੱਡ ਪਰੇ ਬਾੜੀ ਦੀਆਂ ਗੱਲਾਂ, ਆ ਜਾ, ਆ ਜਾ।
ਲੈ ਛੱਡ ਪਰੇ, ਦੇਖੀ ਤਰਾਂ ਲੱਗੀਆਂ ਪਈਆਂ, ਚੌਲੇ ਲੱਗੇ ਪਏ ਐ, ਬੈਂਗਣੀ ਲੱਗੇ ਪਏ, ਕੱਦੂ ਲੱਗੇ ਪਏ ਐ।
ਜਿਹੜੇ ਕੰਮ ਉਹ ਸਬਜ਼ੀ ਨਹੀਂ ਖਾਣਾ ਆਪਾਂ,
ਆਪਾਂ ਨੂੰ ਤਾਂ ਤਿੰਨ ਦਿਨ ਹੋ ਗਏ ਕੋਈ ਸਬਜ਼ੀ ਨਹੀਂ ਲਿਆ ਕੇ ਦਿੱਤੀ, ਮੈਂ ਤਾਂ ਗੰਢੇ ਦੀ ਚਟਣੀ ਕਰਦੀ ਹੁੰਦੀ ਆ।
ਉਹ ਸਬਜ਼ੀ ਤਾਂ ਹੁਣ ਆਪਾਂ ਹੀ ਖਾਇਆ ਕਰਾਂਗੇ, ਆਪਣੀ ਬਾੜੀ ਹੋ ਜੂ। ਆ ਜਾ, ਆਪਣਾ ਪੈਸਿਆਂ ਦਾ ਮਸਲਾ ਹੈ।
ਪੈਸਿਆਂ ਦਾ ਮਸਲਾ ਤਾਂ ਹੈਗਾ, ਢਿੱਡ ਦਾ ਮਸਲਾ ਵੀ ਹੈਗਾ। ਰੋਟੀ ਦਾ ਢਿੱਡ ਤਾਂ ਭਰੂਗਾ, ਸਬਜ਼ੀ ਤਾਂ ਚੱਜ ਦੀ ਖਾਵਾਂਗੇ। ਨਾਲੇ ਉਹੀ ਗੱਲ ਆ, ਮਾਸੀ ਤੋਂ ਹੁਣ ਮਾਸੀ ਤੋਂ ਹੁਣ ਪੈਸੇ ਤਾਂ ਲੈਣੇ ਆ, ਮਾਸੀ ਨੂੰ ਇਹ ਗੱਲ ਦਾ ਪਤਾ ਨਾ ਲੱਗੇ ਵੀ ਇਹ ਪੈਸੇ ਮੋੜਦੇ ਨਹੀਂ।
ਸਬਜ਼ੀ ਦਾ ਖਾ ਲੈ, ਕੱਲੀ ਸਬਜ਼ੀ ਦਾ ਹੋਇਆ ਪਿਆ ਤੈਨੂੰ ਤਾਂ।
ਆਪਾਂ ਐਂ ਕਹਿਣਾ, ਪੂਰਾ ਯਕੀਨ ਦਿਵਾਉਣਾ ਮਾਸੀ ਨੂੰ ਵੀ ਮਾਸੀ ਜਿਵੇਂ ਲਵਾਂਗੇ ਉਵੇਂ ਤੇਰੇ ਪੈਸੇ ਉਵੇਂ ਹੀ ਮੋੜ ਦਿਆਂਗੇ।
ਲੈ ਜੇ ਤਾਂ ਕਿਸੇ ਦੇ ਪਹਿਲਾਂ ਮੋੜੇ ਹੁਣ, ਫਿਰ ਤਾਂ ਆਪਾਂ ਮਾਸੀ ਦੇ ਮੋੜਾਂਗੇ। ਉਹ ਆਪਾਂ ਕਦੇ ਕਿਸੇ ਰਿਸ਼ਤੇਦਾਰ ਦੇ ਪੈਸੇ ਮੋੜੇ ਵੀ ਐ?
ਉਹ ਠੱਗੀ ਮਾਰਨ ਦਾ ਵੀ ਫਿਰ ਕੋਈ ਢੰਗ ਹੁੰਦਾ, ਪਿਆਰ ਨਾਲ ਵੱਜਦੀ ਹੁੰਦੀ ਹੈ ਠੱਗੀ।
ਮਾਰੀ ਜਾਂਦੀ ਐ ਤੂੰ। ਉਹ ਠੱਗੀਆਂ ਪਹਿਲਾਂ ਵੀ ਸਾਰੀਆਂ ਪਿਆਰ ਨਾਲ ਹੀ ਮਾਰੀਆਂ ਨੇ ਜਿਹੜੀਆਂ ਮਾਰੀਆਂ ਨੇ। ਠੱਗੀਆਂ ਤਾਂ ਮੈਨੂੰ ਬਥੇਰੀਆਂ ਮਾਰਨੀਆਂ ਆਉਂਦੀਆਂ।
ਹਾਂ, ਉਹ ਉਹ ਤਾਂ ਪਤਾ ਹੀ ਹੈ, ਠੱਗ ਭਾਣਜਾ ਮਾਸੀ ਦਾ।
ਹਾਂ, ਤੇ ਮਾਸੀ, ਉਹ ਮਾਸੀ ਕੋਲੇ ਕਿਹੜਾ ਕੋਈ ਪੈਸੇ ਦਾ ਘਾਟਾ ਹੈਗਾ? ਉਹਦਾ ਮੁੰਡਾ ਬਾਹਰ ਹੈ, ਪੈਸੇ ਭੇਜੀ ਜਾਂਦਾ ਤੂੰ।
ਮਾਸੀ ਕੋਲੇ ਵਾਧੂ ਪੈਸਾ ਮਾਸੀ ਕੋਲੇ, ਮਾਸੀ ਦਾ ਮੁੰਡਾ ਤਾਂ ਬਾਹਰਲੇ ਮੁਲਕ ਹੈ, ਐ ਨੀ ਪਤਾ ਕਿੰਨੇ ਕੁ ਲੱਖ ਪਏ ਹੋਣਗੇ ਖਾਤੇ 'ਚ।
ਉਹ ਉਹ ਮੇਰੇ ਤਾਂ ਨਾ ਗੱਲ ਪਹਿਲਾਂ ਖਿਆਲ 'ਚ ਹੀ ਨਹੀਂ ਕਿੱਦੇ ਦੀ ਆਪਾਂ ਹੋਰ ਕੋਈ ਰਿਸ਼ਤੇਦਾਰਾਂ ਕੋਲੇ ਤੁਰੇ ਫਿਰੇ ਐਵੇਂ, ਪਹਿਲੀ ਨਾ ਮਾਸੀ ਕੋਲੇ ਆਏ।
ਹਾਂ ਹਾਂ, ਹੋਰ ਕੋਲੇ ਵਗ ਜਾ, ਹੋਰ ਤਾਂ ਅਗਲਾ ਕਹਿੰਦਾ ਮੈਂ ਹਜ਼ਾਰ ਲੈ ਜਾਓ, ਦੋ ਹਜ਼ਾਰ ਲੈ ਜਾਓ, ਇਦੋਂ ਵੱਧ ਤਾਂ ਭਾਈ ਹੈ ਨੀ ਗੇ। ਹਜ਼ਾਰਾਂ ਦੋ ਹਜ਼ਾਰਾਂ ਨਾਲ ਕੀ ਹੁੰਦਾ?
ਚੁੱਪ ਕਰ ਜਾ, ਮਾਸੀ ਬੈਠੀ ਸਾਹਮਣੇ।
ਮਾਸੀ ਨੂੰ ਕਿੱਥੇ ਸੁਣਦਾ ਇੰਨਾ ਵਿਚਾਰੀ ਨੂੰ। ਸਤਿ ਸ੍ਰੀ ਅਕਾਲ ਮਾਸੀ।
ਮੱਥਾ ਟੇਕਦਾ ਮਾਸੀ।
ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਮਾਸੀ, ਮੱਥਾ ਟੇਕਦੀ ਆ ਮਾਸੀ, ਤਕੜੀ ਐ
ਜਿਉਂਦੀ ਰਹਿ ਪੁੱਤ, ਬਹਿ ਜਾ। ਹਾਂ, ਤਕੜੀ ਆ ਪੁੱਤ।
ਹਾਂ
ਮਾਂ ਛੱਡ ਕੇ ਤੂੰ ਮੰਜੇ ਤੇ ਬੈਠ, ਥੱਲੇ ਕਿਉਂ ਬਹਿਣਾ ਮੇਰੇ ਪੁੱਤ? ਲੈ ਦੇਖ ਲੈ, ਮਾਸੀ ਕੋਲੇ ਆ ਕੇ।
ਮਾਸੀ, ਮੈਂ ਤਾਂ ਤੇਰੇ ਨਾਲ, ਮੈਂ ਥੱਲੇ ਤਾਂ ਨਹੀਂ ਬਹਿੰਦਾ ਸੀ, ਮੈਂ ਤੇਰੇ ਪੈਰ ਘੁੱਟਦਾ ਸੀਗਾ ਬਹਿ ਕੇ।
ਅੱਛਾ ਅੱਛਾ ਅੱਛਾ,
ਮੈਂ ਕਿਹਾ ਕਿੰਨੇ ਚਿਰ ਤੋਂ ਆਇਆ, ਮਾਸੀ ਦੇ ਪੈਰ ਹੀ ਘੁੱਟਦੇ ਆ।
ਕੋਈ ਨੀ ਕੋਈ ਨੀ, ਬਸ ਬਹੁਤ ਆ, ਤੁਸੀਂ ਮੇਰੇ ਕੋਲ ਆ ਗਏ, ਧੰਨਵਾਦ। ਮੈਂ ਤਾਂ ਇੰਨੇ ਸ਼ੁਕਰ ਮੰਨਦੀ ਆ ਵੀ ਮੇਰੇ ਪੁੱਤ ਮੇਰੇ ਕੋਲ ਆ ਗਿਆ।
ਮਾਸੀ ਲੈ, ਮੈਂ ਕਿਹੜਾ ਬਗਾਨਾ ਗਾ ਕੋਈ?
ਹਾਂ,
ਸਾਡਾ ਬਾਈ ਦਾ ਰੋਜ਼ ਹੀ ਸਾਨੂੰ ਫੋਨ ਕਰਦਾ ਹੈ।
ਅੱਛਾ,
ਹਾਂ, ਕਹਿੰਦਾ ਮੇਰੀ ਮਾਂ ਕੋਲ ਜਾ ਕੇ ਆਓ, ਮਾਸੀ ਕੋਲ ਜਾ ਕੇ ਆਓ। ਅਸੀਂ ਘੋਲ ਕਰੀਂਦੇ। ਆਹ ਦੇਖ ਲੈ ਹਰਪ੍ਰੀਤ, ਇਹ ਤੇਰੀ ਨੂੰਹ ਦੇਖ ਲੈ, ਉਹੀ ਘੋਲ ਕਰੀ। ਅਸੀਂ ਤਾਂ ਕਿੱਦੇ ਦੇ ਆਉਣਾ ਸੀਗਾ ਤੇਰੇ ਕੋਲੇ।
ਉਹ ਇਹ ਤਾਂ ਕਰਨੀ ਸੀ ਕੌਣ ਤੂੰ। ਹਾਂ ਪੁੱਤ।
ਮਾਸੀ? ਥੋੜਾ ਜਿਹਾ ਕੰਮ ਧੰਦਾ ਜਿਹਾ ਰਹਿੰਦਾ ਸੀ, ਮੈਂ ਨਾ ਆਖਿਆ ਕੰਮ ਧੰਦਾ ਨਿਬੇੜ ਕੇ ਚੱਲਾਂਗੇ, ਫਿਰ ਆਪਾਂ ਮਾਸੀ ਕੋਲੇ ਦਸ ਦਿਨ ਲਾ ਕੇ ਆਵਾਂਗੇ।
ਅੱਛਾ, ਹਾਂ,
ਹੁਣ ਤੇਰੇ ਕੋਲੇ ਦਸ ਦਿਨ ਲਾ ਕੇ ਜਾਵਾਂਗੇ ਅਸੀਂ।
ਨਾ ਮਹੀਨਾ ਦੇ ਹੋ ਮੇਰੇ ਕੋਲ ਤਾਂ ਦਸ ਦਿਨਾਂ ਦਾ ਕੀ ਹੁੰਦਾ।
ਮਹੀਨਾ ਮਹੀਨਾ ਰਹਾਂਗੇ, ਦਸ ਦੋ ਸੌ ਨਾਲ ਛੱਡ ਪਰੇ।
ਹਾਂ, ਮਹੀਨਾ ਰਹੀ ਹੁਣ ਲਾਈ ਮੇਰੇ ਕੋਲੇ, ਸੇਵਾ ਕਰੀ
ਹਾਂ
ਚਲ ਠੀਕ ਹੈ ਮਾਸੀ, ਮਹੀਨਾ ਲਾ ਜਾਂਗੇ ਜਿਵੇਂ ਤੂੰ ਕਹੇਂਗੀ।
ਮਾਸੀ ਦੀ। ਹਾਂ, ਮਹੀਨਾ ਲਾ ਕੇ ਜਾਈ, ਤੇ ਤੂੰ ਹੁਣ ਕੋਈ ਹੋਰ ਮੈਂ ਚਾਹ ਪਾਣੀ ਕਰਕੇ ਲਿਆਵਾਂ?
ਲੈ ਮੇਰੇ ਹੁੰਦੇ ਮਾਸੀ ਤੂੰ ਕਿ ਚਾਹ ਕਰਦੀ ਐ, ਮੈਂ ਆਪੇ ਕਰੂੰਗੀ।
ਲੈ, ਉਹ ਅਸੀਂ ਤੇਰਾ ਚਾਹ ਪਾਣੀ ਤਾਂ ਹੁਣ ਕਰਨੀ ਆਇਆ ਮਾਸੀ।
ਹਾਂ ਲੈ,
ਚੱਲ ਚੰਗਾ ਸ਼ੁਕਰ ਹੈ
ਹਾਂ
ਇੱਕ ਪਾਸਿਓਂ ਤਾਂ ਤੂੰ
ਕਿ ਆ ਤਾਂ ਮੈਂ ਕਰਕੇ ਦੇਵਾਂ ਤੁਹਾਨੂੰ ਚਾਹ ਪਾਣੀ।
ਇੱਕ ਪਾਸੇ ਤਾਂ ਤੂੰ ਐ ਕਹੀ ਜਾਂਦੀ ਭਈ ਮੇਰੀ ਸੇਵਾ ਕਰੀ, ਤੇ ਤੂੰ ਚਾਹ ਕਰਕੇ ਲੈਣੀ ਚੰਗੀ ਲੱਗਦੀ ਐ?
ਆਏ ਪੁੱਤ, ਹੁਣ ਕੇਰਾ ਤਾਂ ਰਿਸ਼ਤੇਦਾਰ ਨੂੰ ਕਰਦਾ ਹੀ ਹੁੰਦਾ ਭੈਣ ਭਾਈ ਚਾਹ ਪਾਣੀ।
ਕੋਈ ਨੀ, ਉਹ ਤਾਂ ਜਿਹੜਾ ਕੋਈ ਆਮ ਜਿਹਾ ਰਿਸ਼ਤੇਦਾਰ ਹੁੰਦਾ ਉਹਦੇ ਵਾਸਤੇ ਕਰਦੇ ਹੁੰਦੇ ਆਪਾਂ। ਜਿਹੜੇ ਉਹੀ ਗੱਲ ਭਾਣਜੇ ਨੂੰ ਤੇ ਭਾਣਜਾ ਹੁੰਦੇ ਆ, ਉਹ ਤਾਂ ਉਹਦੇ ਨੂੰਹ ਪੁੱਤ ਹੀ ਹੁੰਦੇ ਆ।
ਚੰਗਾ ਪੁੱਤ, ਜਾ ਲਿਆ ਫਿਰ ਤੂੰ ਪਾਣੀ ਲਿਆ ਕੇ ਨਾ ਪਹਿਲਾਂ।
ਚੰਗਾ ਮਾਸੀ, ਲਿਆਉਣੀ ਆ ਮੈਂ।
ਚੰਗਾ ਪਾਣੀ ਲੈ ਆ, ਫਿਰ ਬਣਾ ਲਾਂਗੇ ਚਾਹ, ਗੱਲਾਂ ਬਾਤਾਂ ਕਰਾਂਗੇ ਆਪਾਂ।
ਚੰਗਾ ਠੀਕ ਆ ਮਾਸੀ, ਲਿਆਉਣੀ ਆ ਮੈਂ।
ਹੋਰ ਪੁੱਤ ਤੂੰ ਸੁਣਾ ਆਪਦੀ।
ਮਾਸੀ, ਉਹ ਤੇਰੇ ਕੋਲ ਇੰਨੇ ਪੈਸੇ ਐ, ਅੱਗ ਨਹੀਂ ਲਾਈ ਲੱਗਦੀ।
ਹਾਂ ਪੁੱਤ। ਹਾਂ ਪੁੱਤ। ਹਾਂ
ਉਹ ਤੂੰ ਕੋਈ ਕੰਮ ਵਾਲੀ ਰੱਖ ਲੈ, ਕੋਈ ਇੰਨਾ ਝਾੜੂ ਕਿਵੇਂ ਲਾਉਣੀ, ਇੰਨਾ ਕੰਮ ਧੰਦਾ ਕਿਵੇਂ ਕਰਦੀ ਐ ਤੂੰ ਘਰੇ?
ਪੁੱਤ, ਮੈਂ ਇਹ ਕਰ ਲੈਣੀ ਕੰਮ ਕੁੰਮ ਤਾਂ ਕੋਈ ਆਉਂਦੀ ਨਹੀਂ ਹੈਗੀ ਝਾੜੂ ਝੂੜੂ ਵਾਲੀ ਤਾਂ। ਤੇ ਚੱਲ ਤੁਸੀਂ ਆ ਗਏ ਮਹੀਨਾ ਵੀ ਤੁਸੀਂ ਆਓਗੇ ਮੇਰੇ ਕੋਲ ਆਏ ਟਾਈਮ ਲੰਘ ਜੂ ਮੇਰਾ।
ਹਾਂ, ਉਹ ਤੇਰੀ ਗੱਲ ਪੱਕੀ ਐ। ਲੈ, ਜਦੋਂ ਅਸੀਂ ਘਰ ਦੇ ਬੰਦੇ ਆ ਗਏ, ਰਿਸ਼ਤੇਦਾਰ ਹਨ, ਹੁਣ ਤੈਨੂੰ ਕੀ ਲੋੜ ਐ ਐਵੇਂ ਕਿਸੇ ਨੂੰ ਕਿਉਂ ਪੈਸੇ ਦੇ ਬਗੈਰ ਗੱਲ ਤੋਂ?
ਹਾਂ, ਕੀ ਲੋੜ ਹੋਣੀ ਸੀ? ਹਾਂ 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 ਪੁੱਤ ਦੱਸ।
ਮਾਸੀ, ਤੇ ਮੇਰੀ ਇੱਕ ਗੱਲ ਸੁਣ, ਉਹ ਜਿਹੜਾ ਬਾਈ ਤੈਨੂੰ ਪੈਸੇ ਭੇਜਦਾ ਹੈ, ਤੂੰ ਪੈਸਿਆਂ ਦਾ ਕੀ ਕਰਦੀ ਐ?
ਹਾਂ,
ਬੈਂਕ 'ਚ ਧਰ ਦਿੰਦੀ ਐ ਕਿ ਕੀ ਕਰ ਦਿੰਦੀ ਐ ਤੂੰ?
ਬੈਂਕ ਚ ਕਿਹੜੇ ਧਰਨ ਜਾਈਏ ਪੁੱਤ, ਮੈਂ ਤਾਂ ਪਤਾ ਇੱਥੇ ਟਰੰਕ ਟਰੰਕ ਚ ਹੀ ਰੱਖ ਲੈਣੀ ਐ।
ਨਾ ਟਰੰਕਾਂ ਤੇ ਪੇਟੀਆਂ 'ਚ ਹੀ ਪੈਸੇ ਧਰ ਲੈਂਦੀ ਐ?
ਹਾਂ, ਇਹ ਰੱਖ ਦੇਣੀ ਪੁੱਤ ਮੈਂ ਤਾਂ।
ਮਾਸੀ, ਉਹ ਨਾ ਤਾਂ ਟਰੰਕਾਂ ਤੇ ਪੇਟੀਆਂ 'ਚ ਪਏ ਪੈਸੇ ਕੋਈ ਬਾਹਣ ਤੇ ਨਾ ਦੇਖ ਲੈ ਬੈਂਕਾਂ ਦਾ ਕਿਹੜਾ ਕੋਈ ਬਾਹਲਾ ਵਿਆਜ ਹੁੰਦਾ ਹੈ।
ਹਾਂ। ਅੱਛਾ।
ਬੈਂਕਾਂ 'ਚ ਵੀ ਧਰਨ ਦਾ ਕੋਈ ਫਾਇਦਾ ਨਹੀਂ ਹੈਗਾ ਪੈਸੇ ਨੂੰ।
ਹਾਂ, ਉਹ ਪੈਸੇ ਨੀ ਦਿੰਦੇ ਬੈਂਕ ਵਾਲੇ ਵਿਆਜ।
ਹਾਂ, ਤੇ ਨਾਲੇ ਬਾਈ ਤਾਂ ਤੈਨੂੰ ਮੰਨ ਜੂਗਾ ਵੀ ਮੈਂ ਮੇਰੀ ਮਾਂ ਨੂੰ ਪੈਸੇ ਭੇਜਦਾ ਸੀ, ਪੰਜ ਦੇ ਪੰਜਾਹ ਬਣਾ ਦਿਆਂਗੇ, ਪੰਜਾਹ।
ਅੱਛਾ। ਹਾਂ, ਲੈ ਦੇਖ ਲੈ।
ਹਾਂ, ਅਸੀਂ ਤਾਂ ਨਾ ਕੋਈ ਕਾਰੋਬਾਰ ਕਰਾਂਗੇ, ਬਿਜ਼ਨਸ। ਅੱਜ ਕੱਲ ਤਾਂ ਲੋਕ ਨਾ ਕਾਰੋਬਾਰ ਚਲਾ ਲੈਂਦੇ ਆ, ਬਿਜ਼ਨਸ ਚਲਾ ਲੈਂਦੇ ਨੇ, ਉਦੋਂ ਬਾਹਲਾ ਫਿਰ ਪ੍ਰੋਫਿਟ ਹੁੰਦਾ ਹੈ, ਪੈਸਾ ਹੋਰ ਵਧ ਜਾਂਦਾ ਹੈ।
ਅੱਛਾ ਅੱਛਾ।
ਹਾਂ, ਜੇ ਤੂੰ ਸਾਨੂੰ ਨਾ ਕਿਤੇ ਪੰਜ ਚਾਰ ਲੱਖ ਰੁਪਏ ਦੇ ਦੇ, ਤੈਨੂੰ ਤਾਂ ਕਰੋੜਪਤੀ ਬਣਾ ਦਿਆਂਗੇ ਅਸੀਂ, ਕਰੋੜਪਤੀ।
ਹਾਂ, ਲੈ ਦੇਖ ਲੈ, ਬਣਾ ਮੈਂ ਤਾਂ ਦੇ ਦੂੰ ਸਾਨੂੰ।
ਹਾਂ, ਦੇ ਦੇ ਮਾਸੀ।
ਹਾਂ ਹਾਂ, ਤੂੰ ਚਲਾ ਕੰਮ।
ਲੈ ਫੇਰ ਤਾਂ ਕੰਮ ਬਣ ਗਿਆ ਆਪਣਾ, ਸਮਝ ਲੈ। ਨਾਲੇ ਮਾਸੀ ਤੂੰ ਤਾਂ ਬੈਠੀ ਰਹਿਣਾ ਘਰੇ, ਸੇਵਾ ਤੇਰੀ ਹਰਪ੍ਰੀਤ ਕਰਿਆ ਕਰੂਗੀ, ਸਾਰੀ ਭੱਜ ਨੱਠ ਤਾਂ ਮੈਂ ਹੀ ਕਰਿਆ ਕਰੂੰ।
ਹਾਂ,
ਕਦੇ ਆਪਾਂ ਉੱਥੇ ਜ਼ਮੀਨ ਖਰੀਦ ਲਿਆ ਕਰਾਂਗੇ, ਕਦੇ ਪਲਾਟ ਖਰੀਦ ਲਿਆ ਕਰਾਂਗੇ, ਉਹ ਚੋਂ ਨਫਾ ਮਿਲ ਜਿਆ ਕਰੂ, ਗਾਹਾਂ ਵੇਚ ਦਿਆ ਕਰਾਂਗੇ।
ਕਿੰਨੇ ਪੈਸੇ ਦੇ ਦੇਗਾ ਫਿਰ ਤੂੰ ਮੈਨੂੰ ਇਹਦੇ ਚੋਂ?
ਉਹਦੇ ਚੋਂ ਪੈਸੇ ਤੇਰੇ, ਤੋਰਾ ਫੇਰਾ ਮੇਰਾ ਅੱਧੋ ਅੱਧ।
ਹਾਂ ਠੀਕ ਹੈ, ਅੱਧੋ ਅੱਧੀ ਲੋਟ ਆ ਫਿਰ ਤੂੰ ਤੋਰਾ ਫੇਰਾ ਕਰੇਗਾ।
ਹਾਂ, ਅੱਧੋ ਅੱਧ ਕਰਾਂਗੇ ਤੇਰੇ ਹੁਣ ਮਾਸੀ ਪਰ ਪੈਸੇ ਵੀ ਹੋਣਗੇ।
ਹਾਂ, ਲੈ ਪੈਸੇ ਤੋਰਾ ਫੇਰਾ ਮੈਂ ਤੇਰੀ।
ਹਾਂ, ਚੱਲ ਤੋਰੇ ਫਿਰੇ ਦਾ ਕਿਉਂ, ਕਿਹੜਾ ਮੈਂ ਤੁਰਿਆ ਨਹੀਂ ਫਿਰਦਾ, ਮੈਂ ਜੋੜੇ ਤਲਾਉਂਦੇ ਹੀ ਫਿਰਦਾ ਰਹਿਣਾ।
ਹਾਂ, ਪਾਣੀ ਪੀ ਲੈ ਪੁੱਤ।
ਆ ਲੈ ਪਾਣੀ ਲੈ ਲਓ। ਲੈ ਮਾਸੀ ਤੂੰ ਵੀ ਲੈ ਲੈ।
ਲਿਆ ਪੁੱਤ ਲਿਆ, ਅੱਗੇ ਬੈਠਿਆਂ ਨੂੰ ਪਾਣੀ ਮਿਲਿਆ ਮੰਜੇ ਤੇ।
ਦੇਖ ਲੈ, ਦੇਖ ਲੈ ਕਿ ਤੈਨੂੰ ਕਿੰਨੀ ਤੇਰੀ ਸੇਵਾ ਹੁੰਦੀ ਹੈ।
ਹਾਂ, ਹੋਰ ਪੁੱਛਣਾ।
ਹੈ ਉਹ ਦੇਖ ਲੈ, ਮਾਸੀ ਤਾਂ ਹੁਣ ਆਪਣੇ ਨਾਲ ਸਾਂਝਾ ਬਿਜ਼ਨਸ ਕਰੂਗੀ।
ਬਿਜ਼ਨਸ?
ਹਾਂ, ਬਾਹਲਾ ਵੱਡਾ ਕਾਰੋਬਾਰ ਕਰਾਂਗੇ ਆਪਾਂ ਤਾਂ।
ਮਾਸੀ ਨੇ ਹਾਂ ਕਰਤੀ।
ਪੈ ਲਿਖ ਲੈ ਕਾਮਲੀ, ਦੇਖ ਲੈ ਮਾਸੀ ਨਾ ਬੈਂਕ 'ਚ ਪੈਸੇ ਧਰਿਆ, ਆਹ ਪੇਟੀਆਂ 'ਚ ਟਰੰਕਾਂ 'ਚ ਧਰੀ ਬੈਠੀ ਆ।
ਹਾਂ
ਟਰੰਕਾਂ ਪੇਟੀਆਂ 'ਚ ਨਹੀਂ ਧਰੀ ਦੇ ਹੁੰਦੇ ਮਾਸੀ, ਪੈਸੇ ਚੋਰੀ ਹੋ ਜਾਂਦੇ ਅੱਜ ਕੱਲ੍ਹ।
ਮਾਸੀ ਮਾਸੀ ਇਹਦਾ ਕੁਦਰਤੀ ਆ ਗਏ ਅਸੀਂ, ਨਹੀਂ ਤਾਂ ਕੁਤਰੇ ਚੋਰੀ ਲੱਗ ਜਾਂਦੇ।
ਅੱਛਾ, ਲੈ ਜਾਂਦਾ ਕੋਈ ਚੱਕ ਕੇ ਤੇ
ਔਰ ਔਰ ਨਾਲੇ ਤੁਸੀਂ ਰਾਖੀ ਕਰਾਂਗੇ ਤੇਰੇ ਪੈਸਿਆਂ ਦੀ। ਲੈ
ਫੇਰ ਲੈ ਦੱਸ।
ਨਾਲੇ ਜੇ ਕੋਈ ਬਿਜ਼ਨਸ ਕਰੇਗਾ ਨਾ ਮਾਸੀ ਨਾਲ ਲਿਖ ਲਿਖਾ ਕਰਕੇ ਕਰਾਂਗੇ, ਅੱਧੋ ਅੱਧ ਕਰਾਂਗੇ ਮਾਸੀ ਆਪਾਂ।
ਲੈ ਪੁੱਤ, ਲਿਖਤ ਲਿਖਾ ਨੂੰ ਤੁਸੀਂ ਬਗਾਨੇ ਹੋਗੇ, ਮੈਂ ਕੋਈ ਲਿਖਤ ਲਿਖਾ ਨਹੀਂ ਕਰਦੀ।
ਆ ਦੇਖ ਲੈ ਮਾਸੀ, ਤੂੰ ਤਾਂ ਉਹੀ ਮਾਰੀ ਜਾਂਦੀ ਆ ਲਿਖ ਲਿਖਿਆ ਲੈ।
ਹਾਂ,
ਮਾਸੀ ਨੂੰ ਤੈਨੂੰ ਪਤਾ ਹੈ ਕਿੰਨਾ ਯਕੀਨ ਹੈ ਮੇਰੇ ਤੇ ਮਾਸੀ ਨੂੰ, ਮੇਰੀਆਂ ਮਾਵਾਂ ਨਾਲ ਵੱਧ ਹੈ ਮੇਰੀ ਮਾਸੀ, ਤੂੰ ਤਾਂ ਮਾਰੀ ਜਾਂਦੀ ਹੈ।
ਯਕੀਨ ਭਾਵੇਂ ਕਿੰਨੀ ਹੈ, ਮੈਂ ਤੈਨੂੰ ਦੱਸਾਂ, ਉਹ ਰਿਸ਼ਤੇਦਾਰੀ 'ਚ ਫਰਕ ਪੈ ਜਾਣਾ ਹੁੰਦਾ ਮਾਸੀ, ਲਿਖ ਲਿਖਾ ਕਰ ਲਾਂਗੇ ਆਪਾਂ।
ਉਹ ਨਹੀਂ ਪੁੱਤ, ਮੇਰਾ ਭਾਣਜਾ ਹੈ ਕਿ ਮੇਰੇ ਨਾਲ ਫਰਕ ਕਰੂਗਾ ਮਾਸੀ ਨਾਲ? ਹੈ ਦੇਖ, ਤੂੰ ਤਾਂ ਕਮਲੀ ਹੋ ਰਹੀ ਹੈ।
ਚੱਲ ਮਾਸੀ, ਉਹ ਤਾਂ ਫਿਰ ਤੇਰੀ ਮਰਜ਼ੀ ਹੈ ਭਈ, ਜਿਵੇਂ ਤੂੰ ਚਾਹੁੰਦੀ ਉਵੇਂ ਕਰ ਲਾਂਗੇ।
ਲੈ ਮੈਨੂੰ ਵਿਸ਼ਵਾਸ ਆ ਉਹਦੇ ਭਾਣਜੇ ਤੇ।
ਮਾਸੀ ਇਹਦੀਆਂ ਗੱਲਾਂ ਚ ਨਾ ਜੀ ਤੂੰ, ਉਹ ਲਿਖ ਲਿਖਿਆ ਤਾਂ ਨਾਲੇ ਅਗਲਾ ਆਪਾਂ ਕਰਦੇ ਉਸ ਤੇ ਕਚਹਿਰੀਆਂ ਸੋਹਣੇ ਲੱਗਾਂਗੇ ਵੀ ਲੈ ਰਿਸ਼ਤੇਦਾਰਾਂ ਚ ਉਹਨੂੰ ਯਕੀਨ ਨਹੀਂ ਪੂਰਾ, ਤਾਂ ਲੈ ਇਹ ਕਰੀ ਜਾਂਦੀ ਹੈ ਹਨਾ।
ਹਾਂ। ਹਾਂ ਹਾਂ, ਲੈ ਤੂੰ ਪਾਣੀ ਤਾਂ ਨਹੀਂ ਪੀ ਹੋਇਆ, ਆਪਾਂ ਛੇਤੀ ਕੰਮ ਕਰ ਗਏ ਉਹਦਾ ਕੋਈ ਕਰ ਫੋਨ ਫਾਨ ਕਿਸੇ ਨੂੰ, ਫਿਰ ਆਪਾਂ ਨੂੰ ਚਲਾ ਗਏ ਉਹ ਆਪਦਾ ਕੰਮ, ਪੈਸੇ ਵਧਣ
ਹਾਂ
ਹਾਂ ਹਾਂ, ਪੈਸੇ ਤਾਂ ਫੇਰ ਹੀ ਵਧਣਗੇ ਮਾਸੀ ਜੇ ਆਪਾਂ ਲਾਵਾਂਗੇ ਕਿਤੇ ਉਹਨਾਂ ਨੂੰ, ਪਿਆ ਨਹੀਂ ਵੱਧਦਾ ਪੈਸਾ।
ਆਪਣੇ। ਹਾਂ, ਆਪਾਂ ਤਾਂ ਫਿਰ ਕਰੋ ਕੰਮ ਆਪਦਾ ਖੁੱਲਾ।
ਮਾਸੀ ਨਾਲੇ ਕਿਸੇ ਨੇ ਲੋਕਾਂ ਦੀਆਂ ਗੱਲਾਂ ਚ ਨਾ ਜੀ ਤੂੰ ਕੱਲ ਨੂੰ, ਉਹ ਕੋਈ ਬੰਦਾ ਦੀਨ ਧਰਮ ਵੀ ਹੁੰਦਾ ਹੈ ਹੈ।
ਹਾਂ, ਨਾ ਮੈਂ ਨੀ ਕਿਸੇ
ਕਿਸੇ ਦੀ ਸੁਣੀ ਨਾ ਮਾਸੀ,
ਹਾਂ
ਸੁਣਦੀ, ਉਵੇਂ ਕਰੂੰ ਜਿਵੇਂ
ਜਿਵੇਂ ਅਸੀਂ ਕਹਾਂਗੇ ਉਵੇਂ ਕਰੀ।
ਤੇਰੇ ਤਾਂ ਨਾ ਅਸੀਂ ਤੇਰੇ ਤਾਂ ਅਸੀਂ ਖਾਤੇ ਪੈਸੇ ਨਾ ਭਰ ਦਿਆਂਗੇ, ਭਰ ਇੱਥੇ ਟਰੰਕਾਂ 'ਚ ਧਰੀ ਬੈਠੇ
ਤੁਸੀਂ ਕਰੋਗੇ।
ਜੇ ਤੇਰੇ ਕੋਲੇ ਮਾਸੀ ਦੋ ਲੱਖ ਹੈ, ਅਸੀਂ ਤੈਨੂੰ ਚਾਰ ਲੱਖ ਬਣਾ ਕੇ ਦੇ ਦਾਂਗੇ।
ਪੈਸੇ। ਹਾਂ
ਹੂੰ, ਫੇਰ ਮੈਨੂੰ ਕਾਹਦਾ ਤੋੜਾ
ਹਾਂ,
ਲੈ ਲੈ ਲੈ, ਤੂੰ ਚਾਰ ਲੱਖ ਦੀ ਗੱਲ ਕਰਦੀ ਏ, ਕਰੋੜਪਤੀ ਬਣਾ ਦੂੰਗਾ ਮੈਂ ਤਾਂ ਮਾਸੀ ਨੂੰ, ਕਰੋੜਪਤੀ।
ਨਹੀਂ ਆਪਾਂ ਬਣ ਜਾਂਗੇ।
ਲੈ।
ਆਪਾਂ ਤਾਂ ਬਣਨੀ ਬਣਨਾ, ਆਪਾਂ ਤਾਂ ਮਾਸੀ ਨੂੰ ਬਣਨਾ, ਆਪਣਾ ਤਾਂ ਕੀ ਹੈ।
ਮਹੀਨਾ ਕਿਹੜੇ ਮਾਸੀ, ਅਸੀਂ ਤਾਂ ਤੇਰੇ ਕੋਲੇ ਸਾਲ ਹੀ ਲਾ ਜਾਂਗੇ।
ਹਾਂ, ਨਹੀਂ ਹੌਲੀ ਬੋਲੋ, ਕਿਤੇ ਲੋਕ ਨਾ ਸੁਣ ਲੈਣ, ਆਪਣੇ ਮਗਰ ਨਾ ਲੱਗ ਜਾਣ, ਇਹਨਾਂ ਕੋਲ ਇੰਨੇ ਪੈਸੇ ਬਣ ਗਏ,
ਹਾਂ ਗੱਲ ਤਾਂ ਪੱਕੀ ਹੈ ਹਨਾ। ਹਾਂ ਨਾਲੇ ਕਿਸੇ ਨੂੰ ਕੀ ਪਤਾ ਹੈ,
ਇਹ ਵੀ ਗੱਲ।
ਇੰਨਾ ਪਤਾ ਲੱਗ ਜੇ।
ਮਾਸੀ ਕਿਹੜਾ ਕਿਸੇ ਨੂੰ ਦੱਸਦੀ ਹੈ ਵੀ ਮੇਰੇ ਕੋਲ ਪੇਟੀ 'ਚ ਪੈਸੇ ਪਏ ਨੇ, ਕਿਸੇ ਨੂੰ ਸੁਣ ਜੇ ਐਵੇਂ ਪੈਸੇ ਕੋਈ ਹੋਰ ਹੀ ਚੱਕ ਕੇ ਲੈ ਜੇ।
ਹਾਂ ਹਾਂ, ਨਹੀਂ ਹੁਣ ਵੀ ਹੁਣ ਵੀ ਇਹਦਾ ਇੰਨੇ ਪੈਸੇ ਬਣਾ ਲੈਣਗੇ, ਖਬਰ ਕਿੰਨੇ ਕੁ ਪੈਸੇ ਇਹਨਾਂ ਕੋਲ, ਆਪਣੇ ਮਗਰ ਲੱਗ ਜਾ ਕਰਨਗੇ ਫਿਰ ਇਹ।
ਹਾਂ
ਤੂੰ ਐ ਕਰ ਮਾਸੀ, ਤੂੰ ਤਾਂ ਆਦੇ ਪੈਸੇ ਦੇਖ ਕਿੱਥੇ ਜੇ ਧਰੀ ਬੈਠੀ ਆ, ਉਹਦੇ ਕੱਢ ਲਾ ਉਹਦੇ ਹੱਥ ਨਾਲ, ਮੈਂ ਬਣਾਉਣੀ ਆ ਚਾਹ।
ਹਾਂ, ਉਹ ਤਾਂ ਕੋਈ ਨੀ, ਮੈਂ ਤੂੰ ਚਾਹ ਬਣਾ ਤੇ ਪੈਸੇ ਤੇ ਮੈਂ ਹੁਣ ਫੜਾ ਦੇਣੀ ਮੇਰੇ ਪੁੱਤ ਨੂੰ, ਟਰੰਕ ਲੈ ਨਹੀਂ ਚੱਕ ਕੇ।
ਮਾਸੀ ਇੰਨੀ ਕਾਹਦੀ ਕਾਹਲ ਹੈ, ਉਹ ਮੈਨੂੰ ਕੋਈ ਦਮ ਲੈ ਲੈਣ ਦੇ, ਆਰਾਮ ਨਾਲ ਬਹਿ ਜਾਣ ਦੇ, ਐਂ ਤੂੰ ਤਾਂ ਉਹੀ ਕਾਹਲ ਕਰੀ ਜਾਂਦੀ।
ਉਹ ਪੁੱਤ ਫੇਰ ਕਰੂਗਾ ਵੀ ਕੰਮ ਆਪਣਾ।
ਉਹ ਐਂ ਤੂੰ ਇੰਨੀ ਨਾ ਕਾਹਲ ਕਰ, ਪੈਸੇ ਤੇਰੇ ਬਥੇਰਾ ਵੱਧ ਜਾਣਗੇ। ਹੁਣ ਜਦੋਂ ਮੈਂ ਹੱਥ ਫੇਰਤਾ ਤੇ ਪੈਸੇ ਕਿਉਂ ਨਹੀਂ ਵਧਣਗੇ?
ਆਹੋ, ਇਹ ਮੇਰਾ ਪੁੱਤ ਹੈਗਾ ਲਿਖਿਆ ਪੜਿਆ, ਕਮਲੀ ਸਾਰਾ ਕੰਮ ਚਲਾ ਦੂ।
ਆ ਲੈ ਬੈਗ ਅੰਦਰ ਧਰਿਆ ਮੈਂ,
ਮਾਸੀ ਮਾਸੀ ਇਹਦਾ
ਮੈਂ ਅੰਦਰ ਤਰ ਕੇ ਪੁੱਤ ਤੇ ਤੁਸੀਂ ਆਪਾਂ
ਆ ਤਾਂ ਤੇਰਾ ਝੋਲਾ ਜਿਹਾ ਆਪਦਾ ਕੋਲ ਹੀ ਰੱਖ।
ਇਹਦਾ ਪੈਸੇ ਤਾਂ ਏਸੀ ਜੀ ਪਾ ਕੇ ਲਿਜਾਇਆ ਕਰੂ ਜਦੋਂ ਬਿਜ਼ਨਸ ਕਰੂੰਗਾ।
ਨਾ ਆਪਾਂ ਵੱਡਾ ਬੈਗ ਭਰ ਲਿਆ ਕਰਾਂਗੇ। ਹਾਂ
ਉਹਦਾ ਚੱਲ ਕੋਈ ਗੱਲ ਨਹੀਂ, ਪੈਸੇ ਤਾਂ ਆਏ ਸੀ ਜੀ ਬਥੇਰੇ ਲੱਗ ਜਾਇਆ ਕਰਨਗੇ।
ਹਾਂ
ਮਾਸੀ ਇਹਦਾ ਕੋਈ ਤੇਰਾ ਕਰਮ ਹੀ ਚੰਗਾ ਸੀਗਾ ਜਿਹੜੇ ਅਸੀਂ ਆ ਗਏ, ਨਹੀਂ ਸਾਡੇ ਕੋਲ ਤਾਂ ਇੰਨਾ ਕੰਮ ਸੀਗਾ ਘਰੋਂ, ਸਾਨੂੰ ਤਾਂ ਇੱਕ ਮਿੰਟ ਵੀ ਕਿਤੇ, ਸਾਨੂੰ ਤਾਂ ਸਾਰੇ ਰਿਸ਼ਤੇਦਾਰ ਕਹਿੰਦੇ ਆ ਵੀ ਸਾਡੇ ਕੋਲੇ ਆਜੋ, ਸਾਡੇ ਕੋਲ ਆਜੋ, ਸਾਨੂੰ ਬਥੇਰਾ ਫੋਨ ਕਰਦੇ ਆ, ਸਾਡੇ ਕੋਲ ਟਾਈਮ ਨਹੀਂ ਕਿਤੇ ਜਾਣ ਦਾ।
ਹਾਂ, ਆ ਗਏ ਤੁਸੀਂ। ਤੁਹਾਡੀ ਵੀ ਕਿਸਮਤ ਚੰਗੀ ਜਿਹੜੇ ਮਾਸੀ ਕੋਲ ਆ ਗਏ।
ਮੈਂ ਸਾਡੀ ਕਿਸਮਤ, ਉਹ ਸਾਡੀ ਕਿਸਮਤ ਤਾਂ ਉਹਦੇ ਦੀ ਚੰਗੀ ਐ।
ਹਾਂ ਹਾਂ, ਉਹ ਮੇਰੇ ਤਾਂ ਆਏ ਪੁੱਤ, ਮੇਰੇ ਪੈਸੇ ਸਮਝਣਗੇ, ਤੁਹਾਡਾ ਵੀ ਵਧੀਆ ਨਾਲ ਕੰਮ ਚੱਲ ਪਊ।
ਗੱਲ ਕਰ ਤੇਰੀ, ਤੇਰੇ ਪੈਸੇ ਸਮਝ ਜਾਣਗੇ। ਹਾਂ, ਨਾਲੇ ਤੈਨੂੰ ਡਰ ਰਹਿੰਦਾ ਐਵੇਂ ਪੈਸਿਆਂ ਦਾ ਵੀ ਕੋਈ ਕਿਤੇ ਚੋਰ ਨਾ ਲੈ ਜਾ।
ਹਾਂ ਵਧੀਆ।
ਤੂੰ ਕਿਹੜਾ ਰਾਤ ਨੂੰ ਸੌਂਦੀ ਹੋਏਗੀ? ਹੁਣ ਤਾਂ ਹੁਣ ਹੁਣ ਤਾਂ ਆਰਾਮ ਨਾਲ ਫਿਰ ਤੈਨੂੰ ਉਂਘ ਵੀ ਆ ਜਾਇਆ ਕਰੂਗੀ।
ਹਾਂ, ਮੈਨੂੰ ਕਿੱਥੇ ਸੌਂ ਆਉਂਦੀ ਸੀਗੀ ਰਾਤ ਨੂੰ। ਹਾਂ, ਸਾਮੀ ਦੀ ਮੇਰਾ ਪੁੱਤ।
ਪੈਸੇ ਤਾਂ ਹੁਣ ਮੈਂ ਤੇਰੇ ਸਾਹਮਣੇ ਹੀ ਦੇਊਂਗਾ। ਹਾਂ, ਆ ਲੈ ਦੇ, ਮਾਸੀ ਦਾ ਵਿਚਾਰੀ ਬਾਹਲੀ ਸੁਭਾਅ ਚੰਗਾ ਇਹਦਾ ਤਾਂ।
ਹਾਂ,
ਲੈ ਤੈਨੂੰ ਆਖਿਆ ਤਾਂ ਸੀ ਵੀ ਮਾਸੀ ਤਾਂ ਆਪਣੀ ਐਡੀ ਚੰਗੀ ਹੈ ਜਿੱਡੀ ਕਹਿ ਦੇ।
ਹਾਂ, ਲੈ ਆਪਾਂ ਤਾਂ ਨਾ ਐਵੇਂ ਦੇਖ ਲੈ ਕਿੱਦੇ ਦੇ ਮਾਸੀ ਕੋਲੇ ਆਈ ਨਾ, ਨਾਲੇ ਮਾਸੀ ਦੇ ਵਿਚਾਰੀ ਉਹਦੇ ਦੇ ਪੈਸੇ ਸਮਝ ਜਾਂਦੇ। ਇਹ ਤਾਂ ਕਹਿੰਦੀ ਮੈਨੂੰ ਤਾਂ ਲੈ ਉਂਘ ਨਹੀਂ ਆਉਂਦੀ। ਲੈ ਮਾਸੀ ਨੂੰ ਮਾਸੀ ਨੂੰ ਉਂਘ ਆ ਜਾ ਕਰੂ ਨਾਲੇ ਹੁਣ।
ਉਂਘ ਕਿੱਥੋਂ ਆਉਂਦੀ ਹੈ ਫਿਰ, ਜਦੋਂ ਭਲਾ ਪੈਸਾ ਪਿਆ ਹੋਵੇ ਘਰੇ ਬੁੜੀਆਂ ਨੂੰ ਤਾਂ ਬੇਚੈਨੀ ਹੋ ਜਾਂਦੀ ਹੈ।
ਹਾਂ ਚੱਲ ਮਾਸੀ, ਤੂੰ ਪੈਸੇ ਨਾ ਕਰੇ ਮੇਰੇ ਹੱਥ ਥੱਲੇ ਕਰ ਦੇ,
ਪੈਸੇ ਮਾਸੀ ਤੇਰੇ ਸਾਰੇ ਸਾਂਭ ਦਿਆਂਗੇ ਜਮਾ। ਹਾਂ
ਚੱਲ ਪੁੱਤ, ਮੈਂ ਉਹ ਰੱਖ ਲਿਆ ਟਰੰਕ।
ਮੈਂ ਜਦੋਂ ਮੇਰਾ ਜੀ ਕਰਿਆ ਕਰੂ ਮੈਂ ਉਦੋਂ ਚੱਕ ਕੇ ਲੈ ਜਾਊਂ। ਨਾ ਨਹੀਂ, ਇੱਥੇ ਨਾ ਚੱਕ ਲਿਆ, ਕੋਈ ਬਾਹਰ ਕੋਈ ਵੇਖ ਨਾ ਲਵੇ ਹੋਰ।
ਤੂੰ ਫੜ ਮਾਸੀ ਤੋਂ ਪੈਸੇ ਤੇ ਮੈਂ ਚਾਹ ਬਣਾਉਣੀ ਆ।
ਆ ਪੁੱਤ,
ਅੰਦਰ ਵਗ ਜਾਓ ਅੰਦਰ
ਹਾਂ,
ਜ਼ਿਆਦਾ ਮੈਂ ਚੱਲ ਪੁੱਤ, ਆ ਤੈਨੂੰ ਮੈਂ ਪੈਸਾ ਟਰੰਕ ਫੜਾਵਾਂ।
ਮਾਸੀ, ਅੰਦਰ ਜਾ ਕੇ ਦੇ ਪੜਦੇ ਨਾ, ਗੱਲ ਨਾ ਕਿਸੇ ਕੋਲ ਕਰੀ। ਮੈਂ
ਨਹੀਂ ਨਹੀਂ, ਤੁਸੀਂ ਆਦਾ ਉਹ ਕਰੋ, ਕਰਾ ਕੰਮ ਚਲਾਓ ਆਪਣਾ।
ਮੈਂ ਚਾਹ ਬਣਾਉਣੀ ਆ ਮਾਸੀ।
ਬਣਾ ਲਾ ਚਾਹ। ਨਹੀਂ, ਚਾਹ ਦੀ ਤਾਂ ਆਪਾਂ ਲੋੜ ਹੀ ਨਹੀਂ, ਚਿਰ ਲੱਗ ਜੂ ਆਪਾਂ ਨੂੰ ਚਾਹ ਬਣਾਉਂਦਿਆਂ ਨੂੰ।
ਬਣ ਗਿਆ ਕੰਮ ਤਾਂ, ਉਹ ਬਣ ਗਿਆ, ਪਹਿਲੇ ਦਿਨ ਹੀ ਬਣ ਗਿਆ ਕੰਮ ਤਾਂ। ਮੈਨੂੰ ਤਾਂ ਹੁਣ ਟਾਈਮ ਲੱਗੂਗਾ। ਹਰਪ੍ਰੀਤ, ਉਹ ਕਿੱਥੇ ਐ ਤੂੰ?
ਚਾਹ ਧਰਦੀ ਆ ਮੈਂ ਤਾਂ।
ਉਹ ਛੱਡ ਪਰੇ ਚਾਹਾਂ ਨੂੰ, ਚਾਹਾਂ ਰੋਜ਼ ਹੀ ਪੀਣੇ ਆਪਾਂ।
ਹਾਂ,
ਪੈਸਿਆਂ ਦੇ ਦਰਸ਼ਨ ਕਰ ਲੈ, ਲੱਖ ਰੁਪਈਆ, ਲੱਖ ਰੁਪਈਆ।
ਹਾਏ ਹਾਏ, ਲੱਖ ਰੁਪਿਆ ਇਹ
ਉਹ ਸਾਰੀ ਕਾਹਨੂੰ
ਨਾ ਇਹ ਇਕੱਠੀ ਦੇ ਤਾਂ ਤੈਨੂੰ ਮਾਸੀ ਨੇ।
ਇਕੱਠੇ ਦੇ ਤਾਂ ਟਰੰਕ ਭਰੀ ਬੈਠੀ ਐ, ਪੰਜ ਲੱਖ ਰੁਪਈਆ, ਪੰਜ ਲੱਖ ਮਾਸੀ ਕੋਲੇ।
ਹਾਂ, ਪੰਜ ਲੱਖ। ਫਿਰ ਮਾਸੀ ਹੋਰ ਨਹੀਂ ਸੀ ਦਿੰਦੀ?
ਹਾਂ,
ਥੋੜੇ ਘਣੇ ਹੋਰ ਲੈ ਲੈਂਦਾ, ਲੈ ਕੇ ਆਪਾਂ ਵਗ ਚੱਲਦੇ।
ਉਹ ਮੇਰੀ ਗੱਲ ਸੁਣ, ਉਹ ਮੈਂ ਤਾਂ ਏਡਾ ਹੋ ਗਿਆ, ਉਹ ਮੈਂ ਤਾਂ ਕਦੇ ਲੱਖ ਰੁਪਈਆ ਦੇਖਿਆ ਨਹੀਂ ਸੀਗਾ।
ਹਾਂ,
ਹਜੇ ਤੈਨੂੰ ਹੋਰ ਦੀ ਗੱਲ ਕਰਦੀ ਐ ਤੂੰ
ਮੈਂ ਤਾਂ ਐਂ ਕਹਿੰਦੀ ਸੀ ਆਪਾਂ ਤੁਰਦੇ ਲੱਗਦੇ।
ਵੀ ਆਹੀ ਲੱਖ ਰੁਪਈਆ ਲੈ ਕੇ ਮੈਂ ਬਾਕੀ ਨਹੀਂ ਕਮਲੀਏ।
ਹਾਂ, ਹੋਰ ਹੁਣ ਆਪਾਂ ਕਹਿ ਦਿਆਂਗੇ ਵੀ ਮਾਸੀ ਸਾਨੂੰ ਫੋਨ ਆ ਗਿਆ, ਬਿਜ਼ਨਸ ਵਾਲਾ ਨਾ ਉੱਥੇ ਆਇਆ ਬੈਠੇਗਾ।
ਉਹ ਤੂੰ ਤਾਂ ਜਮੇ ਕਮਲੀ ਨਿਕਲ ਗਈ।
ਹਾਂ
ਉਹ ਮੈਨੂੰ ਪੰਜ ਲੱਖ ਜਿੰਨਾ ਚਿਰ ਟਰੰਕ ਚ ਪਿਆ ਦੀ ਨਾ, ਜਿੰਨਾ ਚਿਰ ਟਰੰਕ ਖਾਲੀ ਨਹੀਂ ਹੁੰਦਾ ਓਨਾ ਚਿਰ ਮਾਸੀ ਨਾਲ ਮੈਂ ਕਿੱਥੇ ਖੜਾ ਛੱਡਦਾ।
ਨਾ ਉਹਨਾਂ ਚਿਰ ਫਿਰ ਆਪਾਂ ਮਾਸੀ ਕੋਲ ਹੀ ਰਹਾਂਗੇ ਜੀ।
ਉਹ ਥੋੜੇ ਥੋੜੇ ਕਰਕੇ ਸਾਰੇ ਲੈ ਜਾਊਂਗਾ ਮੈਂ।
ਜੇ ਮਾਸੀ ਨੂੰ ਸ਼ੱਕ ਹੋ ਗਿਆ, ਮਾੜਾ ਜਿਹਾ ਵੀ ਸ਼ੱਕ ਹੋ ਗਿਆ ਵੀ ਇਹ ਮੇਰੇ ਪੈਸੇ ਮੋੜ ਨਹੀਂ ਰਹੇ ਜਾਂ ਕਿਸੇ ਕੋਲੇ ਗੱਲ ਕਰਤੀ ਆ, ਲੱਖ ਤੋਂ ਵੀ ਜਾਵਾਂਗੇ।
ਸ਼ੱਕ ਨਹੀਂ ਆਪਾਂ ਮਾਸੀ ਨੂੰ ਹੋਣ ਦਿੰਦੇ।
ਹਾਂ,
ਲੈ ਉਹ ਆਪਾਂ ਤਾਂ ਗੱਲਾਂ ਗੱਲਾਂ 'ਚ ਆਪਾਂ ਤਾਂ ਵੱਡੇ ਵੱਡਿਆਂ ਨੂੰ ਠੱਗ ਲੈਂਦੇ ਹਾਂ। ਇਹ ਤਾਂ ਫਿਰ ਵੀ ਰਿਸ਼ਤੇਦਾਰ ਹੈ, ਆਪਣੀ ਮਾਸੀ ਹੈ, ਇਹਨੂੰ ਠੱਗਣਾ ਤਾਂ ਸੌਖੀ ਗੱਲ ਹੀ ਹੈ।
ਸੌਖੀ ਗੱਲ ਤਾਂ ਹੈਗੀ ਐ।
ਤੈਨੂੰ ਪਤਾ ਤਾਂ ਹੈਗਾ,
ਮੈਨੂੰ ਤਾਂ ਇੰਜ ਲੱਗਦਾ ਸੀ ਵੀ ਆਪਾਂ ਨੂੰ ਲੱਖ ਰੁਪਏ ਤਾਂ ਆਪਣੇ ਕੋਲੇ ਵਾਧੂ ਆ, ਲੱਖ ਰੁਪਏ ਦਾ ਤਾਂ ਆਪਾਂ ਕੁਛ ਨਾ ਕੁਛ ਕਰ ਹੀ ਲਵਾਂਗੇ।
ਉਹ ਵੱਡੇ ਵੱਡੇ ਗੱਪ ਸਿੱਟਿਆ ਕਰ ਪਹਾੜੀ, ਹਾਂ, ਮਾਸੀ ਕੋਲੇ ਗੱਲਾਂ 'ਚ ਆ ਜੂਗੀ ਆਪੇ ਮਾਸੀ।
ਮਾਸੀ ਕੋਲੇ?
ਆਹ ਤਾਂ ਲੈ, ਪਹਿਲੇ ਦਿਨ ਹੀ ਗੱਲਾਂ ਜਦੋਂ ਆ ਗਈ, ਫੇਰ ਕਿਉਂ ਨਹੀਂ ਆਊ?
ਮੈਨੂੰ ਤੂੰ ਤਾਂ ਬਾਹਲਾ ਵੱਡਾ ਠੱਗ ਆ, ਤੂੰ ਤਾਂ ਦੇਖ ਲੈ ਕਿਵੇਂ ਮਿੱਠਾ ਬਣ ਕੇ ਮਿੰਟ 'ਚ ਹੀ ਠੱਗ ਲਿਆ ਅੰਦਰ ਵੜ ਕੇ ਬੁੜੀ ਨੂੰ।
ਉਹ ਠੱਗੀਆਂ ਤਾਂ ਮੈਂ ਪਹਿਲਾਂ ਵੀ ਬਥੇਰੀਆਂ ਆਈ ਮਾਰਦਾ ਸੀ।
ਹੈ ਕਿੱਥੇ ਮਾਸੀ?
ਉਹ ਗੱਲ ਕਰ, ਲੱਖ ਰੁਪਏ ਦੀ ਠੱਗੀ ਮੈਥੋਂ ਕਦੇ ਵੱਜੀ ਨਹੀਂ ਸੀ। ਮੈਂ ਤਾਂ ਬਸ ਐਵੇਂ ਪੰਜ ਚਾਰ ਹਜ਼ਾਰ ਵਾਲਾ ਠੱਗੀ ਸੀਗਾ।
ਹਾਂ, ਛੋਟਾ ਠੱਗ ਸੀ, ਵੱਡਾ ਠੱਗ ਤਾਂ ਫਿਰ ਹੁਣੀ ਬਣਿਆ।
ਹਾਂ, ਪਰ ਜੇ ਮੈਂ ਪਹਿਲਾਂ ਛੋਟਾ ਠੱਗ ਬਣਿਆ ਸੀ, ਫੇਰ ਹੀ ਵੱਡਾ ਠੱਗ ਬਣਿਆ। ਠੱਗੀਆਂ ਮਾਰ ਰਹੀਆਂ ਕਿਹੜਾ ਕਿਤੇ ਸੌਖੀਆਂ ਨੇ।
ਐਂ ਕਰੀ, ਜਦੋਂ ਬਾਹਲਾ ਸਾਰੇ ਪੈਸੇ ਆ ਗਏ ਨਾ, ਮੈਨੂੰ ਕੰਨਾਂ ਵਾਲੇ ਟੌਪਸ ਕਰਾ ਦੀ ਇੱਕ ਜੋੜੀ।
ਉਹ ਕਾਂਵਲੀਏ, ਉਹ ਤੈਨੂੰ ਤਾਂ ਮੈਂ ਸਿਉਨੇ ਚ ਮੜਾ ਦੂੰਗਾ, ਸਿਉਨੇ ਚ।
ਹਾਂ, ਸੋਨੇ 'ਚ
ਰੁਪਈਏ ਸਾਰੇ ਮੈਂ ਬੈਂਕ 'ਚ ਹੀ ਆਪਣੇ ਖਾਤੇ 'ਚ ਹੀ ਧਰੂੰਗਾ ਸਾਰੇ ਇਹ।
ਆਪਣੇ ਖਾਤੇ 'ਚ ਕਿਵੇਂ ਰੱਖ ਲੇਗਾ? ਜੇ ਮਾਸੀ ਨੇ ਕਹਤਾ ਮੇਰੇ ਖਾਤੇ 'ਚ ਧਰ ਫੇਰ?
ਉਹ ਲੈ, ਉਹ ਤਾਂ ਮੇਰੇ ਤੇ ਛੱਡ ਦੇ ਗੱਲ।
ਹਾਂ,
ਮਾਸੀ ਨੇ ਮੈਨੂੰ ਕਹਿੰਦੀ, ਮੈਂ ਤੇ ਯਕੀਨ ਕਰ, ਉਹ ਮੈਂ ਇਹਨੂੰ ਗੱਲਾਂ 'ਚ ਬਥੇਰਾ ਉਹ ਕਰ ਲੂੰਗਾ।
ਅੱਛਾ,
ਤੂੰ ਐਂ ਕਰ, ਤੂੰ ਹੁਣ ਐਂ ਕਰੀ, ਮੈਂ ਤਾਂ ਪੈਸੇ ਲੱਖ ਰੁਪਈਏ ਦਾ ਮੈਂ ਸਾਂਭ ਕੇ ਆਵਾਂ।
ਮਾਸੀ ਤਾਂ ਬਾਹਲਾ ਵਿਸ਼ਵਾਸ ਕਰਦੀ ਹੈ ਵਿਚਾਰੀ ਤੇਰੇ ਤੇ। ਦੇਖੀ, ਇੱਕ ਗੱਲ ਤਾਂ ਮੈਨੂੰ ਤਰਸ ਜਿਹਾ ਆਉਂਦਾ ਵਿਚਾਰੀ, ਆਪਾਂ ਬੁੜੀ ਨਾਲ ਠੱਗੀ ਮਾਰ ਦਿਆਂਗੇ, ਆਪਣੀ ਚੰਗੀ ਗੱਲ ਨਹੀਂ।
ਤੂੰ ਮੇਰੀ ਗੱਲ ਸੁਣ, ਉਹ ਇਹ ਤਾਂ ਅੱਬਰ ਦੇ ਪੈਸੇ ਆਉਂਦੇ ਇਹਨੂੰ, ਇਹਨੂੰ ਕੀ ਮੁੜਕਾ ਆਉਂਦਾ? ਇਹਦਾ ਮੁੰਡਾ ਉੱਥੋਂ ਭੇਜੀ ਜਾਂਦਾ ਬਾਹਰਲੇ ਮੁਲਕ ਚੋਂ, ਡਾਲਰ ਆਉਂਦੇ ਆ ਇਹਦੇ ਕੋਲੇ, ਤੈਨੂੰ ਕੀ ਪਤਾ ਹੈ?
ਗੱਲ ਪੱਕੀ ਹੈ, ਉਹੀ ਗੱਲ ਟਰੰਕ 'ਚ ਪਿਆ ਨੂੰ ਸਿਉਂਖ ਲੱਗ ਜੂ ਪੈਸਿਆਂ ਨੂੰ।
ਹਾਂ, ਉਹ ਨਾਲੇ ਮੇਰੀ ਗੱਲ ਸੁਣ, ਮੇਰੀ ਮਾਂ ਦੀ ਭੈਣ ਹੈ ਇਹ, ਕਿਹੜਾ ਬਗਾਨੀ ਹੈ? ਜੇ ਆਪਾਂ ਨੀ ਇਹਦੀ ਸੇਵਾ ਕਰਾਂਗੇ, ਉਹ ਫਿਰ ਹੋਰ ਕੌਣ ਕਰੂਗਾ?
ਚੱਲ ਸੇਵਾ ਤਾਂ ਮੈਂ ਕਰਦੀ ਆ, ਮੈਂ ਚਾਹ ਬਣਾ ਕੇ ਲੈ ਆਨੀ ਆ ਮਾਸੀ ਕੋਲ।
ਇਹ ਤਾਂ ਠੱਗ ਕੇ ਤੈਨੂੰ ਕੋਈ ਹੋਰ ਵੀ ਲਈ, ਹੋਰ ਵੀ ਠੱਗ ਕੇ ਲੈ ਜਾਂਦਾ ਜੇ ਆਪਾਂ ਨਾ ਆਉਂਦੇ।
ਆ ਹੁਣ ਤੂੰ ਲੱਖ ਰੁਪਏ ਦਾ ਕਰਨ ਕੀ ਜਾਨਾ? ਹਾਂ,
ਠੱਗੀ ਤੇ ਇਹਦੇ ਨਾਲ ਵੱਜਣੀ ਸੀ। ਹਾਂ, ਕਰਨਾ ਕੀ ਹੈ, ਤੈਨੂੰ ਪਤਾ ਹੀ ਆਪਣੇ ਅਕਾਊਂਟ 'ਚ ਜਮ੍ਹਾਂ ਕਰਾਉਣ ਜਾਣਾ, ਹੋਰ ਕੀ ਕਰਨ ਜਾਣਾ?
ਵੱਜਣੀ ਤਾਂ ਸੀ, ਹੁਣ ਆਹ ਲੱਖ ਰੁਪਏ ਦਾ ਕਰੇਗਾ ਕੀ? ਅੱਛਾ, ਹਾਂ,
ਤੇ ਤੂੰ ਐਂ ਕਰੀ, ਆ ਚਾਹਾਂ ਚੂਹਾਂ ਦਾ ਹੁਣ ਤੂੰ ਮਾਸੀ ਨੂੰ ਪਿਆਈ, ਇਹਦੀ ਸੇਵਾ ਕਰ, ਜਿੰਨੀ ਸੇਵਾ ਕਰ ਲੇਗੀ ਉਨੀ ਥੋੜੀ ਐ।
ਜਾ ਜਾ ਜਾ, ਤੇ ਛੇਤੀ ਮੁੜ ਕੇ ਆ ਜੀ, ਮੈਂ ਤੈਨੂੰ ਦੱਸਾਂ।
ਇਹ ਸੁਨਹਿਰੀ ਮੌਕਾ ਰੋਜ਼-ਰੋਜ਼ ਨਹੀਂ ਮਿਲਦਾ ਹੁੰਦਾ। ਨਾਲੇ
ਕੱਲੀ ਦੇ ਮੇਰੇ ਮੂੰਹ ਚੋਂ ਕੁਛ ਨਿਕਲ ਨਾ ਜਾਵੇ ਮਾਸੀ ਕੋਲੇ, ਤੂੰ ਛੇਤੀ ਮੁੜ ਕੇ ਆ ਜੀ।
ਮੈਂ ਮੈਂ ਤਾਂ ਗਿਆ ਤੇ ਆਇਆ ਬਸ।
ਹਾਂ, ਜਾ ਜਾ ਫਿਰ, ਤੈਨੂੰ ਤਾਂ ਕੀ ਲੋੜ ਆ ਹੁਣ ਚਾਹਾਂ ਦੀ। ਚਲ।
ਹਰਪ੍ਰੀਤ, ਉਰੇ ਆ ਪੁੱਤ।
ਕੀ ਹੈ ਮਾਸੀ?
ਐ ਕਰ ਪੁੱਤ, ਅੱਜ ਮੈਂ ਰੋਟੀ ਨਹੀਂ ਖਾਧੀ ਤੇ ਮੈਨੂੰ ਰੋਟੀ ਲਿਆ ਕੇ ਦੇ।
ਹਜੇ ਖਾਧੀ ਨੀ ਮਾਸੀ ਤੂੰ ਰੋਟੀ?
ਖਾਧੀ ਨੀ ਪੁੱਤ, ਮੈਨੂੰ ਸੋਡਾ ਚਾਅ ਚੜ ਗਿਆ ਤੇ ਭੁੱਲ ਗਈ ਰੋਟੀ ਰੋਟੀ ਦਾ।
ਓਹੋ ਮਾਸੀ, ਮੈਂ ਤਾਂ ਚਾਹ ਬਣਾਈ ਜਾਂਦੀ, ਚਾਹ ਤਾਂ ਰੱਖੀ ਐ,
ਤੇ ਪਹਿਲਾਂ ਮੈਨੂੰ ਨਾ ਸਬਜ਼ੀ ਬਣੀ ਪਈ ਹੈਗੀ।
ਬਣੀ ਪਈ ਐ ਫਰਿੱਜ 'ਚ ਐ।
ਹਾਂ ਹਾਂ, ਫਰਿੱਜ 'ਚ ਪਈ ਆ ਕੱਪ 'ਚ, ਤੇ ਤੂੰ ਮੈਨੂੰ ਉਹੀ ਧਰ ਕੇ ਲਿਆ ਦੇ ਤੇ ਫਿਰ ਤੂੰ ਮੈਨੂੰ ਚਾਹ ਪਾ ਲਈ।
ਅੱਛਾ, ਹਾਂ, ਚਾਹ ਤਾਂ ਹਜੇ ਮੈਂ ਧਰੀ ਆ ਮਾਸੀ।
ਚੱਲ ਕੋਈ ਨੀ, ਪਹਿਲਾਂ ਰੋਟੀ ਲਿਆ ਦੇ ਸਬਜ਼ੀ।
ਚੱਲ ਮੈਂ ਲਿਆਉਣੀ ਆ ਮਾਸੀ, ਰੋਟੀ ਲਿਆਉਣੀ ਆ, ਦੋ ਰੋਟੀਆਂ ਲਿਆਉਣੀ ਆ,
ਹਾਂ ਹਾਂ, ਦੋ ਲਿਆ ਦੇ ਚੱਲ।
ਗਰਮ ਬਣਾ ਕੇ ਲਿਆਵਾਂ ਕੋਈ?
ਨਾ ਨਾ, ਠੰਡੀਆਂ ਲਿਆ ਦੇ, ਠੰਡੀ ਖਾ ਲੂੰ ਮੈਂ ਤਾਂ।
ਚੰਗਾ ਮਾਸੀ।
ਕਿੱਡਾ ਚੰਗਾ ਦਿਨ ਚੜਿਆ ਸੀ, ਮੇਰੇ ਨੂੰਹ ਆ ਗਈ ਅੱਜ ਤਾਂ ਘਰੇ।
ਨੂੰਹ ਹੈ ਮੇਰੀ ਤਾਂ, ਇਹੀ ਨੂੰਹ ਹੈ। ਮੇਰਾ ਭਾਣਜਾ ਦੇਖ ਲਾ, ਉਹ ਲੈਣ ਗਿਆ, ਕੰਮ ਤੋਰੂਗਾ ਕੋਈ, ਪੈਸੇ ਹੀ ਪੈਸੇ ਬਣ ਜਾਣਗੇ ਸਾਨੂੰ ਤਾਂ, ਤੋੜੇ ਹੀ ਨਹੀਂ ਰਹਿਣਾ ਕਾਸੇ ਦਾ। ਨਾ ਇਹ ਕੰਮ ਕਰਿਆ ਕਰਨਗੇ ਵਧੀਆ, ਮੇਰੇ ਕੋਲੇ ਮੈਨੂੰ ਚਾਹ ਪਾਣੀ ਬੈਠੀ ਨੂੰ ਦਿਆ ਕਰਨਗੇ।
ਲੈ, ਚਾਹ ਮਿੱਠਾ ਵੀ ਚਾਹ ਚ ਪਾਈ ਜਾਵਾਂ। ਆਉਣੀ ਆ ਮਾਸੀ, ਇੱਕ ਮਿੰਟ। ਮੈਂ ਆਹ ਪਾਇਆ ਵਾਂ, ਚਾਹ ਮਿੱਠਾ ਪਾਇਆ ਵਾਂ, ਬਾਹਲਾ ਨਾ ਉਬਲ ਜੇ ਪਾਣੀ, ਫਿਰ ਮਾਸੀ ਆਖੂਗੀ ਕੁੜੇ ਤੇ ਤਾਂ ਗੈਸ ਮਚਾਤਾ। ਮੇਰੀ ਤਾਂ ਆਦਤ ਆ, ਮੈਂ ਤਾਂ ਧਰ ਕੇ ਭੁੱਲ ਜਾਂਦੀ ਆ ਚੀਜ਼। ਬਸ ਆ ਗਈ ਮਾਸੀ ਦੋ ਮਿੰਟਾਂ ਚ, ਸਮਾਨ ਪਾਇਆ ਵਾਂ, ਚਲਾ ਕੇ ਕਰੂੰ ਦੂਜਾ ਉਰੇ। ਫਿਰ ਭੱਜ ਕੇ ਮਾਸੀ ਨੂੰ ਰੋਟੀ ਫੜਾ ਦਿਆਂ। ਡੱਬਾ ਤਾਂ ਪਿਆ, ਮਾਸੀ ਦੀਆਂ ਇਹ 'ਚ ਹੀ ਹੋਣਗੀਆਂ ਰੋਟੀਆਂ। ਲੈ, ਕਿੰਨੀਆਂ ਰੋਟੀਆਂ ਪਕਾਈ ਬੈਠੀ ਆ ਮਾਸੀ ਤਾਂ। ਚਲੋ ਵਿਚਾਰੀ ਖਾ ਲਾਂਦੀ ਹੁੱਦੇ ਨੇ ਬੈਠੀ ਬੈਠੀ। ਰੋਟੀਆਂ ਤਾਂ ਗਰਮ ਹੀ ਪਈਆਂ, ਲੱਗਦਾ ਜਿਵੇਂ ਹੁਣੀ ਪਕਾ ਕੇ ਹਟੀ ਹੁੰਦੀ ਹੈ। ਚਲ ਮਾਸੀ ਨੂੰ ਪੁੱਛਦੀ ਆ ਸਬਜ਼ੀ ਤਾਂ ਮਾਸੀ ਕਹਿੰਦੀ ਹੱਥ ਫਰਿੱਜ 'ਚ ਪਈ ਐ। ਲੈ ਮਾਸੀ, ਸਬਜ਼ੀ ਲਿਆ ਕੇ ਦਿੰਨੀ ਆ ਮੈਂ।
ਲਿਆ ਪੁੱਤ। ਸਬਜ਼ੀ ਲਿਆ ਪੁੱਤ। ਅੱਜ ਤਾਂ ਮੇਰੀ ਬਾਹਲੀ ਸੇਵਾ ਕਰਦੀ ਐ ਮੇਰੀ ਨੂੰਹ ਤਾਂ। ਰੋਟੀਆਂ ਲਿਆਈ, ਚਾਹ ਧਰਿਆਈ, ਕੋਈ ਅੰਤ ਹੈ। ਮੈਂ ਤਾਂ ਬਾਹਲੀ ਸੌਖੀ ਹੋ ਗਈ।
ਆ ਲੈ ਮਾਸੀ, ਕੱਪ 'ਚ ਹੀ ਪਾ ਰੱਖੀ ਐ।
ਲਿਆ ਪੁੱਤ, ਥੋੜੀ ਜਿਹੀ ਵਾਧੂ ਤਾਂ ਥੋੜੀ ਜਿਹੀ ਬਹੁਤ ਹੈ।
ਕੋਈ ਨੀ ਮਾਸੀ, ਜਿੰਨੀ ਖਾਣੀ ਹੈ ਖਾ ਲਾ। ਮੜੀ ਮੈਂ ਚਾਹ ਦੇਖ ਲਾਂ, ਇੱਥੇ ਹੀ ਰੱਖਦੀ ਮੈਂ, ਫੇਰ ਚੱਕ ਲੂੰ।
ਨਹੀਂ, ਚੰਗਾ, ਲਿਆ ਚਾਹ ਪੁੱਤ। ਲੈ ਮੈਂ ਸਦਕੇ, ਕਿੰਨੀ ਸੇਵਾ ਕਰਦੀ ਐ ਮੇਰੀ। ਇੰਨੀ ਸੇਵਾ ਤਾਂ ਹੁਣ ਮੈਂ ਤਾਂ ਵਧੀਆ ਖੁਸ਼ ਰਿਹਾ ਕਰੂੰਗੀ। ਮੇਰੀ ਨੂੰਹ ਤੇ ਮੇਰਾ ਭਾਣਜਾ ਆ ਗਏ, ਭਾਣਜ ਨੂੰਹ ਆ ਗਈ ਸੇਵਾ ਕਰਨ ਵਾਲੇ ਨੇ, ਮੇਰੇ ਪੈਸੇ ਵਧਾਉਣਗੇ।
ਖਾ ਲਾ ਮਾਸੀ ਰੋਟੀ।
ਖਾਣੇ ਪੁੱਤ, ਮੈਂ ਤਾਂ ਮੈਂ ਕਿਹਾ ਚਾਹ ਲੈ ਕੇ ਆ।
ਬਸ ਸਬਜ਼ੀ ਇੰਨੀ ਕੀ ਲਈ ਹੈ?
ਹਾਂ ਪੁੱਤ, ਮੈਂ ਤਾਂ ਇੰਨੀ ਕੁ ਵਾਧੂ ਆ, ਵਾਧੂ ਆ, ਗਰਮ ਹੁੰਦੀ ਹੈ ਖਵਾਈ ਫਿਰ।
ਆ ਰੱਖਿਆ ਵਾ। ਤੇ ਦੁੱਧ ਮਾਸੀ ਕਾਹਦੇ ਚ ਪਾਉਣਾ? ਫਰਿੱਜ ਚ ਕਾਹਦੇ ਚ ਪਿਆ ਹੈ?
ਉੱਥੇ ਪੁੱਤ ਨਾ ਉਹ ਆ ਤੋਸਕ ਜਾ, ਉਹਦੇ ਚ ਪਿਆ।
ਅੱਛਾ, ਉਹਦੇ ਚ ਪਿਆ, ਉਹਦੇ ਚ ਪਾ ਦਿਆਂ।
ਹਾਂ, ਉਹ ਚ ਪਾ ਲੈ, ਜਿੰਨਾ ਤੇਰਾ ਜੀ ਕਰਦਾ ਪਾ ਕੇ ਪੀ ਲਾ।
ਚੰਗਾ ਮਾਸੀ, ਠੀਕ ਆ, ਤੁਸੀਂ ਖਾਓ ਰੋਟੀ।
ਹਾਂ ਨਾ, ਮੈਨੂੰ ਲਿਆ ਦੇ ਤੇ ਉਹਨੂੰ ਫੋਨ ਕਰ ਦੇ, ਛੇਤੀ ਮੁੜ ਆਊਗਾ। ਪੈਸੇ ਲੈ ਕੇ ਗਿਆ, ਪਤਾ ਨਹੀਂ ਕੀ ਬਿਜ਼ਨਸ ਤੇ ਆਊਗਾ ਉਹਨੂੰ। ਕੋਈ ਮਹਾਰਾਜ ਵੱਡਾ ਹੀ ਸਾਡਾ ਕੰਮ ਤੁਰ ਪਿਆ।
ਆ ਪਿਆ ਮਾਸੀ, ਆ ਕੱਪ ਵਾਲਾ ਪਾ ਦੇ।
ਹਾਂ, ਪਾ ਦੇ ਪੁੱਤ, ਪਾ ਦੇ।
ਠੀਕ ਆ,
ਤੇ ਗੁਰਲਾਲ ਨੂੰ ਫੋਨ ਕਰ ਲੈ, ਛੇਤੀ ਆ ਜਾਊਗਾ ਲੈ ਕੇ। ਮ- ਕੰਮ ਆਪਣਾ ਜਿਹੜਾ ਕੋਈ ਬਣ ਗਿਆ, ਪੁੱਛ ਲਾ ਉਹਨੂੰ।
ਫੋਨ ਲਾ ਕੇ ਪੁੱਛ ਲੈਣੀ ਮਾਸੀ ਮੈਂ ਵੀ ਕੰਮ ਬਣਿਆ।
ਹਾਂ ਹਾਂ, ਬਣ ਗਿਆ ਕਹਿੰਦਾ ਕੋਈ ਕੰਮ ਆਪਣਾ।
ਹਾਂ, ਫਿਰ ਸੋਨੂੰ ਪਤਾ ਹੋਊ ਤੈਨੂੰ ਹੁਣ, ਤੈਨੂੰ ਤੇ ਤੇਰੇ ਭਾਣਜੇ ਨੂੰ, ਮੈਨੂੰ ਤਾਂ ਕੀ ਪਤਾ, ਮੈਨੂੰ ਤਾਂ ਉਹ ਦੱਸ ਕੇ ਵੀ ਨਹੀਂ ਗਿਆ।
ਹਾਂ, ਮੈਨੂੰ ਪਤਾ, ਮੈਨੂੰ ਦੱਸ ਕੇ ਗਿਆ ਉਹ।
ਅੱਛਾ, ਤੈਨੂੰ ਦੱਸ ਕੇ ਗਿਆ।
ਹਾਂ, ਪੁੱਛ ਲੈ ਮਾੜਾ ਜਿਹਾ।
ਠੀਕ ਆ ਮਾਸੀ, ਮੈਂ ਫੋਨ ਲਾ ਲਾਨੀ, ਮੈਂ ਚਾਹ ਕਰ ਲਾਂ ਪਹਿਲਾਂ।
ਹਾਂ, ਅੱਜ ਕੱਲ੍ਹ ਠੱਗੀਆਂ ਚੋਰੀਆਂ ਹੁੰਦੀਆਂ ਹੈਗੀਆਂ, ਪੁੱਛ ਲੈ ਕਹਦੇ।
ਕੋਈ ਨੀ, ਮੈਂ ਪੁੱਛ ਲੈਣੀ ਆ ਮਾਸੀ।
ਹਾਂ, ਭਰਤੇ ਕਹਿੰਦੇ ਪੈਸੇ।
ਹਾਂ, ਠੀਕ ਆ ਮਾਸੀ।
ਠੀਕ ਹੈ।
ਗੱਡੀ ਵੀ ਇੰਨੀ ਨਾ ਰੇਤੇ ਨਾ ਭਰੀ ਪਈ ਐ, ਹੁਣ ਤਾਂ ਗੱਡੀ ਵੀ ਆਪਣੀ ਐ। ਜਦੋਂ ਮਾਸੀ ਕੋਲੇ ਆ ਗਏ, ਗੱਡੀ ਤੇ ਗੇੜਾ ਗੂੜਾ ਲਾ ਕੇ ਆਵਾਂਗੇ, ਟੌਰ ਬਣਾਵਾਂਗੇ, ਪਿੰਡ ਜਾ ਕੇ ਆਵਾਂਗੇ ਹੁਣ ਤਾਂ ਗੱਡੀ ਤੇ ਪੇਕਿਆਂ ਦੀ ਟੌਰ ਬਣਾਉ।
ਉਹ ਖੁਸ਼ਖਬਰੀ ਤੈਨੂੰ ਹਰਪ੍ਰੀਤ, ਖੁਸ਼ਖਬਰੀ ਤੈਨੂੰ।
ਉਹ ਖੁਸ਼ਖਬਰੀ ਤੈਨੂੰ ਵੀ ਕਾਦੀ ਖੁਸ਼ਖਬਰੀ ਦੱਸੇਗਾ ਫੇਰ ਹੀ ਕੁਛ ਕਹੂੰਗੀ ਮੈਂ। ਮੈਂ ਤਾਂ ਗੱਡੀ ਸਾਫ਼ ਕਰੀ ਜਾਂਦੀ ਸੀ।
ਉਹ ਤੂੰ ਤਾਂ ਗੱਡੀ ਸਾਫ਼ ਕਰੀ ਨੇ ਗੱਡੀ।
ਉਹ ਗੱਡੀ ਵੀ ਹੁਣ ਆਪਣੀ ਐ ਕਮਲਿਆ।
ਉਹ ਗੱਡੀ ਤਾਂ ਆਪਣੀ ਹੈਗੀ ਹੈਗੀ ਐ।
ਹਾਂ
ਉਹ ਆਪਣਾ ਤਾਂ ਉਹ ਖਾਤਾ ਦੇਖ ਲੈ ਜਮਾ ਖਾਲੀ ਹੋਇਆ ਪਿਆ ਸੀ, ਲੱਖ ਰੁਪਏ ਜਮਾ ਕਰਾਤਾ ਖਾਤੇ 'ਚ ਜਮਾ ਕਰਾਇਆ ਹੈ।
ਹਾਂ, ਲੱਖ ਰੁਪਇਆ ਕਰਾਇਆ ਜਮਾ ਖਾਤੇ 'ਚ? ਤੇ ਮਾਸੀ ਨੂੰ ਕੀ ਕਹੇਗਾ ਹੁਣ?
ਮਾਸੀ ਨੂੰ ਮਾਸੀ ਨੂੰ ਮੈਂ ਤਾਂ ਹੁਣ ਐਂ ਕਹੂੰਗਾ, ਤੂੰ ਵੀ ਇਹੀ ਗੱਲ ਕਹੀਂ ਵੀ ਰੋਡ ਤੇ ਨਾ ਆਪਾਂ ਤਾਂ ਢਾਬਾ ਲੈ ਲਿਆ, ਢਾਬਾ।
ਹਾਂ, ਰੋਡ ਤੇ ਢਾਬਾ?
ਹਾਂ
ਜੇ ਮਾਸੀ ਨੇ ਕਹਤਾ ਮੈਨੂੰ ਢਾਬਾ ਦਿਖਾ ਕੇ ਲਿਆ ਫੇਰ?
ਲੈ ਫੇਰ ਕੀ ਗੱਲ ਐ, ਮੈਂ ਮਾਸੀ ਨੂੰ ਮਾੜਾ ਜਿਹਾ ਲੈ ਜਾਊਂਗਾ ਗੱਡੀ ਚੜਾ ਕੇ, ਤੇ ਉੱਥੇ ਕਿਸੇ ਨੂੰ ਕਹਿ ਦੂੰ ਦੋ ਚਾਰ ਸੌ ਰੁਪਿਆ ਦੇ ਦੂੰ, ਵੀ ਕਹਿ ਦੂੰ ਵੀ ਢਾਬਾ ਤੁਹਾਡਾ ਹੀ ਐ। ਇਹਨੇ ਕਿਹੜਾ ਰਜਿਸਟਰੀ ਦੇਖਣੀ ਆ ਮਾਸੀ ਨੇ।
ਹਾਂ, ਐਡਾ ਠੱਗ ਤੂੰ ਤਾਂ ਬਾਹਲੇ ਵੱਡਾ ਠੱਗ ਨਿਕਲਿਆ ਤੂੰ ਤਾਂ, ਐਡੀ ਠੱਗੀ ਮਾਰੀ ਐ, ਜੱਜ ਕੇ ਮਾਰੀ ਐ ਜਮਾ।
ਉਹ ਠੱਗੀ ਮਾਰੇ ਦਾ ਫਿਰ ਸਮਾਰ ਕੀ ਮਾਰੇ, ਮਾੜਾ ਜਿਹਾ ਅਗਲੇ ਨੂੰ ਪਤਾ ਤਾਂ ਲੱਗ ਜੇ।
ਨਾ ਲੱਖ ਰੁਪਇਆ ਹੁਣ ਜਮਾ ਕਰਾਇਆ ਆਪਣੇ ਖਾਤੇ 'ਚ?
ਕਰਾਇਆ।
ਦੇਖ ਲੈ, ਆਪਣੇ ਤੋਂ ਇਹ ਗੱਲ ਕੋਲੇ ਪੰਜ ਰੁਪਏ ਸੀ ਅੱਜ, ਤੇ ਕਿੱਥੇ ਆਪਾਂ ਲੱਖਾਂ ਦੇ ਮਾਲਕ ਬਣ ਗਏ। ਜਿਵੇਂ ਕਹਿੰਦੇ ਹੁੰਦੇ ਆ, ਜਦੋਂ ਰੱਬ ਦੇਣ ਤੇ ਆਉਂਦਾ।
ਹਾਂ, ਉਹ ਦਿੰਦਾ ਛੱਪੜ ਪਾੜ ਕੇ, ਖੋਂਦਾ ਲੱਪੜ ਮਾਰ ਕੇ।
ਹਾਂ ਹਾਂ,
ਹੈਂ,
ਪੰਜ ਰੁਪਈਆਂ ਤੋਂ ਆਪਾਂ ਲੱਖ ਰੁਪਈਆ ਕਮਾ ਲਿਆ।
ਤੂੰ ਕਹਿੰਦੀ ਸੀ ਲੈ ਮੋਟਰਸਾਈਕਲ ਲੈ ਕੇ ਤੇਲ ਤੇਲ ਪਾਉਣ ਨੂੰ ਪੈਸੇ ਨਹੀਂ ਕਰਦੀ ਸੀ ਨਾ ਤੂੰ ਗੱਲਾਂ ਇਹ, ਤੇ ਦੇਖ ਲੈ ਹੁਣ
ਹਾਂ, ਹੁਣ ਤਾਂ ਆਪਾਂ ਗੱਡੀ ਦੀ ਟੈਂਕੀ ਫੁੱਲ ਕਰਾ ਕੇ ਨਾ
ਉਹ ਟੈਂਕੀ ਵੀ ਮਾਸੀ ਤੂੰ ਕਰਾਇਆ ਕਰਾਂਗੇ ਆਪਾਂ ਕਿਹੜਾ ਹੁਣ ਆਪਦੇ।
ਆਪਾਂ ਗੇੜਾ ਲਾ ਕੇ ਆਵਾਂਗੇ।
ਉਹ ਜਿਹੜੇ ਅਕਾਊਂਟ 'ਚ ਪਏ ਨੇ ਉਹ ਤਾਂ ਹੁਣ ਵਧੀ ਜਾਣਗੇ, ਕੁਛ ਤਾਂ ਵਿਆਜ ਬਣ ਜਾ ਕਰੂਗਾ, ਤੇ ਕੁਛ ਉਹ ਜਿਹੜਾ ਪੰਜ ਲੱਖ ਪਿਆ ਹੌਲੀ ਹੌਲੀ ਉਹ ਵੀ ਜਾਊਗਾ ਮੇਰੇ ਖਾਤੇ 'ਚ।
ਹਾਂ ਹਾਂ, ਨਾ ਹੁਣ ਹੋਰ ਪੈਸੇ ਹੁਣ ਮਾਸੀ ਤੋਂ ਕਿਵੇਂ ਲਏਗਾ? ਲੱਖ ਤਾਂ ਲੈ ਗਿਆ।
ਉਹ ਤਾਂ ਮੈਂ ਆਪੇ ਲੈਣੇ ਆ, ਮੈਂ ਕੰਮ ਹੀ ਇਹ ਜਿਹਾ ਤੋਰੇ ਜਿਹੜੇ ਪੈਸੇ ਜਾਈ ਜਾਣਗੇ ਜਾਈ ਜਾਣਗੇ।
ਆ ਜਾ ਚੰਗਾ, ਚਾਹ ਪਾਣੀ ਤਾਂ ਪੀ ਲਾ, ਚਾਹ ਪਾਣੀ ਤਾਂ ਪੀ ਲਾ, ਜਾ ਚਾਹ ਪਾਣੀ।
ਹੈ ਉਹ ਕਿਹੜੇ ਚਾਹ ਪਾਣੀ, ਅੱਜ ਤਾਂ ਮੈਥੋਂ ਖੁਸ਼ੀ ਨਹੀਂ ਚੱਕੀ ਜਾਂਦੀ।
ਨਹੀਂ, ਚਾਹ ਤਾਂ ਪੀਣੀ ਪਊਗੀ, ਆ ਜਾ ਚਾਹ ਪੀ ਲਾ। ਮੈਂ ਤੈਨੂੰ ਦੱਸਾਂ, ਪਾਗਲ ਨਾ ਹੋ ਜੀ ਕਿਤੇ ਖੁਸ਼ੀ ਚ ਪਾਗਲ।
ਮੈਂ ਤੂੰ ਕਿਹੜੀਆਂ ਗੱਲਾਂ ਕਰਦੀ ਐ ਇਹ?
ਹਾਂ ਹਾਂ,
ਤੈਨੂੰ ਐ ਵੀ ਮੈਂ ਕਿਤੇ ਪੈਸੇ ਦੇਖੇ ਹੀ ਨਹੀਂ ਹੈ। ਉਹ ਮੇਰੇ ਅਕਾਊਂਟ ਤਾਂ ਪਹਿਲਾਂ ਵੀ ਪੈਸਿਆਂ ਨਾਲ ਭਰੀ ਹੁੰਦੀ ਸੀ, ਆ ਹੁਣੀ ਖਾਲੀ ਹੋਏ ਸੀ। ਹਾਂ, ਇਹੀ ਜੀ ਕੋਈ ਗੱਲ ਨਹੀਂ।
ਮੈਂ ਤਾਂ ਜਿੱਦਾਂ ਦੀ ਆਈ ਹਾਂ, ਮੈਂ ਤਾਂ ਤੇਰੇ ਕੋਲ ਕਦੇ ਪੈਸਾ ਦੇਖਿਆ ਨਹੀਂ, ਮੈਂ ਤਾਂ ਤੇਰੇ ਅਕਾਊਂਟ ਭਰੇ ਦੇਖੇ ਨਹੀਂ।
ਅੱਜ ਦੇਖ ਲੈ ਨਾ,
ਮੈਨੂੰ ਤਾਂ ਨਾ ਤਾਂ ਤੂੰ ਕਦੇ ਗਰਮੀ ਵਾਲਾ ਸੂਟ ਦਵਾਇਆ ਨਾ ਸਰਦੀ ਵਾਲਾ ਦਵਾਇਆ।
ਉਹ ਅੱਜ ਦੇ- ਉਹ ਕਮਲੀਏ,
ਹੁਣ ਐ ਕਰੀ, ਹੁਣ ਪੰਜ ਚਾਰ ਸੂਟ ਦਵਾ ਦੀ ਮੈਨੂੰ। ਲੈ ਜਦੋਂ ਤੂੰ ਠੱਗ ਐ, ਭਲਾ ਠੱਗ ਦੇ ਘਰਾਂ ਵਾਲੀ ਕੀ ਠੱਗਣੀ ਨਹੀਂ ਹੁੰਦੀ। ਸੂਟ ਤਾਂ ਹੁਣ ਮੈਂ ਮਾਸੀ ਤੋਂ ਲਿਆਉਂਗੀ।
ਉਹ ਕੋਈ ਨਹੀਂ, ਕਿਸੇ ਨੂੰ ਪਤਾ ਨਾ ਲੱਗੇ।
ਆਹੋ ਚੰਗਾ, ਪਤਾ ਆਪਾਂ ਕਿਹਨੂੰ ਲੱਗਣ ਦੇਣਾ ਹੈ?
ਇਹ ਪਹਿਲਾਂ ਤੂੰ ਕਦੇ ਪਤਾ ਹੀ ਨਾ। ਜਦੋਂ ਆਪਾਂ ਇੱਥੋਂ
ਮਾਸੀ ਦੇ ਨਾ ਤਾਂ ਕੋਈ ਇੱਧਰ ਘਰ ਲੱਗਦਾ, ਨਾ ਇੱਧਰ ਲੱਗਦਾ, ਨਾ ਕੋਈ ਮਾਸੀ ਕੋਲੇ ਆਉਂਦੀ ਆ ਬਾਹਰੋਂ।
ਉਹ ਜਦੋਂ ਪੰਜ ਲੱਖ ਆਪਣੇ ਖਾਤੇ 'ਚ ਵਗ ਗਿਆ ਨਾ, ਆਪਾਂ ਫੁਰ ਸਾਰਾ ਕੁਝ ਆਪਣਾ ਹੀ ਹੈ।
ਹਾਂ,
ਫਿਰ ਛੂਟ ਲਈ ਜਾਈ, ਭੂਆ ਦੀ ਟੂਮਾ ਲਈ ਜਾਈ, ਕੁਛ ਮਰਜ਼ੀ ਲਈ ਜਾਈ।
ਕੇਰਾਂ ਤਾਂ ਮੈਂ ਹੁਣ ਮੈਂ ਮਾਸੀ ਤੋਂ ਲਿਆਉਂਗੀ। ਚੱਲ ਤੂੰ ਬੈਠ ਮਾਸੀ ਕੋਲੇ, ਮਾਸੀ ਨੂੰ ਦੇ ਖੁਸ਼ਖਬਰੀ, ਮੈਂ ਲਿਆਉਂਦੀ ਆ ਚਾਹ ਪਾ ਕੇ।
ਆ ਮੁੰਡਾ ਬਾਹਲਾ ਹੀ ਖੁਸ਼ ਹੋਇਆ ਆਉਂਦਾ ਹੈ। ਪਤਾ ਨਹੀਂ ਕਿੱਦਾਂ ਕੰਮ ਬਣਾਇਆ।
ਮਾਸੀ, ਉਹ ਤੈਨੂੰ ਖੁਸ਼ਖਬਰੀ, ਤੈਨੂੰ ਖੁਸ਼ਖਬਰੀ।
ਹਾਂ ਪੁੱਤ, ਤੈਨੂੰ ਵੀ ਖੁਸ਼ਖਬਰੀ ਪੁੱਤ, ਕਿੱਡਾ ਕੁ ਵੱਡਾ ਕੰਮ ਕਰਿਆ ਆ?
ਕੰਮ ਕੰਮ ਤਾਂ ਜਿਹੜਾ ਕਰਨਾ ਸੀ ਉਹ ਕਰਤਾ ਮੈਂ।
ਹਾਂ, ਅੱਛਾ, ਧੰਨ ਭਾਗ।
ਹਾਂ, ਕੰਮ ਤਾਂ ਮੈਂ ਜਿਹੜਾ ਕਰਨਾ ਆਇਆ ਸੀ ਉਹੀ ਕਰੂੰਗਾ।
ਅੱਛਾ, ਮਿਲ ਗਿਆ ਫਿਰ ਤੇਰੇ ਕੁਛ?
ਆਪਾਂ ਕੁਛ ਲੈ ਖਰੀਦਣ ਗਿਆ ਸੀ।
ਮਾਸੀ ਮੇਰੇ ਹੁੰਦੇ ਮੈਂ ਤਾਂ ਕੁਝ ਖਰੀਦਿਆ ਨਾ ਜਾਵੇ, ਉਹ ਪੈਸੇ ਤੇਰੇ ਹੋਣ ਤੇ ਮੈਂ ਤੋਰਾ ਫੇਰਾ ਵੀ ਨਹੀਂ ਕਰ ਸਕਦਾ।
ਹਾਂ ਹਾਂ। ਅੱਛਾ। ਹਾਂ ਹਾਂ।
ਉਹ ਮੈਨੂੰ ਤਾਂ ਜਾਣ ਸਾਰੀ ਨਾ ਆਪਣੇ ਰੋਡ ਤੇ ਇੱਕ ਢਾਬਾ ਮਿਲ ਗਿਆ, ਮੈਂ ਤਾਂ ਢਾਬਾ ਲੈ ਲਿਆ।
ਅੱਛਾ। ਹਾਂ। ਅੱਛਾ, ਲੈ ਫਿਰ ਤਾਂ ਬਣ ਗਏ ਆਪਾਂ ਲੱਖਾਂ ਦੇ।
ਹੁਣ ਤਾਂ ਆਪਾਂ ਮਾਲਾ ਮਾਲ ਹੀ ਹੋ ਜਾਂਗੇ ਹੈ।
ਹਾਂ
ਹੁਣ ਤਾਂ ਆਪਣੇ ਦੇਖ ਲੈ
ਹਾਂ, ਕਰਮ ਖੁੱਲ ਗਏ।
ਕਰਮ ਖੁੱਲ ਗਏ, ਕਰਮ ਦੇਖ ਲੈ।
ਹਾਂ, ਤੇਰੇ ਨੇ ਮੇਰੇ।
ਉਹ ਸਾਡੇ ਤਾਂ, ਮੇਰੀ ਗੱਲ ਸੁਣ ਮਾਸੀ, ਉਹ ਸਾਡੇ ਕਰਮ ਤਾਂ ਪਹਿਲੇ ਖੁੱਲੇ ਸੀ, ਕਰਮ ਤਾਂ ਤੇਰੇ ਬੰਦ ਪਏ ਸੀਗੇ ਟਰੰਕ 'ਚ, ਪੇਟੀ 'ਚ।
ਹਾਂ
ਹਾਂ, ਪੇਟੀ 'ਚ ਆਪਣੇ ਕਰਮਾਂ ਨੂੰ ਬੰਦ ਕਰ ਰੱਖਿਆ ਸੀ ਤੂੰ ਜਿੰਦਾ ਲਾ ਕੇ,
ਹਾਂ ਹਾਂ, ਤਾਂ ਖੋਲਤੇ ਆ ਕੇ।
ਮੈਂ ਖੋਲ ਤੇ।
ਹਾਂ, ਆਈ ਹੁੰਦਾ ਪੁੱਤ, ਉਹ ਖੋਲਣਾ ਆ ਵੀ ਆ ਜਾਂਦਾ ਹੈ।
ਹਾਂ, ਜੇ ਮੈਂ ਜਿਵੇਂ ਉਹਦੇ ਦਾ ਆਇਆ ਤਾਂ ਮੈਂ ਤਾਂ ਉਹਦੇ ਦੀ ਖੋਲ ਦਿੰਦਾ, ਮੈਂ ਤਾਂ ਐਵੇਂ ਆਸੇ ਪਾਸੇ ਭਟਕਦਾ ਫਿਰਦਾ ਰਿਹਾ।
ਹਾਂ, ਇਹ ਤਾਂ ਨਹੀਂ ਪਤਾ ਰਾਹ ਹੀ ਨਹੀਂ ਪਾਇਆ ਮਹਾਰਾਜ ਨੇ।
ਹਾਂ, ਐਵੇਂ ਕਿ ਛੋਟੇ ਰਿਸ਼ਤੇਦਾਰਾਂ ਕੋਲ, ਛੋਟਿਆਂ ਕੋਲ, ਕਿਸੇ ਕੋਲ ਪੰਜ ਹਜ਼ਾਰ, ਕਿਸੇ ਕੋਲ ਚਾਰ ਹਜ਼ਾਰ ਲੈ, ਕਹਿੰਦੇ ਬਿਜ਼ਨਸ ਕਰ ਲੈ। ਉਹ ਪੰਜਾਂ ਚਾਰਾਂ ਹਜ਼ਾਰਾਂ ਨਾਲ ਕਿਹੜੇ ਬਿਜ਼ਨਸ ਹੁੰਦੇ ਨੇ?
ਲੈ ਹਰਪ੍ਰੀਤ ਦਾ ਢਾਬਾ ਮਿਲ ਗਿਆ ਆਪਾਂ ਨੂੰ ਤਾਂ।
ਵਧੀਆ ਮਾਸੀ, ਵਧਾਈਆਂ ਤੈਨੂੰ ਵੀ।
ਮਹਾਰਾਜ ਤੈਨੂੰ ਵੀ ਵਧਾਵੇ, ਵਧੀਆ ਕੰਮ ਕਰਿਆ ਇਹ ਮੁੰਡਾ। ਆਪਾਂ ਤਾਂ ਐਂ ਕਰਿਆ ਕਰਾਂਗੇ, ਢਾਬੇ ਦੀ ਰੋਟੀ ਖਾਇਆ ਕਰਾਂਗੇ ਆਪਣੇ ਤੇ।
ਉਹ ਤਾਂ
ਠੀਕ ਹੈ ਮਾਸੀ, ਫਿਰ ਮੈਨੂੰ ਵੀ
ਮਾਸੀ
ਹਾਂ, ਆਪਾਂ ਤਾਂ ਬਣਾਉਣੀ ਨਹੀਂ ਪਿਆ
ਬਣਾਉਣੀ ਪਊ।
ਮਾਸੀ ਤੂੰ ਤਾਂ ਜਮਾ ਕਮਲੀਆਂ ਗੱਲਾਂ ਕਰਦੇ।
ਕਰੂ। ਹਾਂ,
ਉੱਥੇ ਇੰਨੀਆਂ ਵਧੀਆ ਰੋਟੀਆਂ ਨਹੀਂ ਹੁੰਦੀਆਂ ਖਾਣ ਵਾਲੀਆਂ, ਉਹ ਆਪਾਂ ਤਾਂ ਘਰੇ ਹੀ ਬਣਾਇਆ ਕਰਾਂਗੇ ਦੇਸੀ ਘਿਓ ਦੇ ਪਰੌਠੇ।
ਉਹ ਤਾਂ ਚਾਹ ਦੂ ਸਬਜ਼ੀ ਪਵਾ ਲਿਆ ਕਰੀ ਚੱਲ।
ਉਹ ਮੈਂ ਉੱਥੋਂ ਪਨੀਰ ਲਿਆਇਆ ਕਰੂ, ਬਣਾ ਤਾਂ ਆਪਾਂ ਘਰੇ
ਸਬਜ਼ੀ ਲੈ ਆਇਆ ਕਰੋ ਉੱਥੋਂ।
ਹਾਂ, ਆਹੋ, ਚਲੋ ਮੈਂ ਚੂੜੀ ਰੱਤੀ ਪੀਂਦੇ ਰਹਿੰਦੇ ਆ।
ਹਰਪ੍ਰੀਤ ਬਣਾ ਦਿਆ ਕਰੂ, ਤੇਰੀ ਸੇਵਾ ਕਰਨ ਨੂੰ ਰੱਖੀ ਐ ਉਹ। ਇਹ ਆਪਣੇ ਮਾਸੀ ਆਪਣੇ ਤਾਂ ਘਰ ਦੀਆਂ ਸਬਜ਼ੀਆਂ ਲੈਂਦੀਆਂ ਲੱਗਦੀਆਂ ਨੇ, ਆਪਾਂ ਨੂੰ ਮੁੱਲ ਲੈਣ ਦੀ ਕੀ ਲੋੜ ਹੈ, ਬਗੈਰ ਰੇਹ ਸਪਰੇ ਤੋਂ ਨੇ।
ਪਨੀਰ ਆਪਾਂ ਤਾਂ ਹਜੇ ਤਾਂ ਘਰ ਦੀ ਸਬਜ਼ੀ ਖਾਵਾਂਗੇ ਮਾਸੀ, ਜਿੱਦੇ ਨਾ ਹੋਈ ਉਹਦੇ ਪਨੀਰ ਮੰਗਾ ਲਿਆ ਕਰਾਂਗੇ।
ਹਾਂ
ਚੱਲ ਪੁੱਤ, ਤੁਹਾਡੀ ਖੁਸ਼ੀ ਹੈ, ਜਿਵੇਂ ਫਿਰ ਕਰਨਾ ਉਵੇਂ ਕਰ ਲਿਆ ਕਰੋ।
ਹਾਂ, ਉਵੇਂ ਹੀ ਕਰਾਂਗੇ,
ਲੈ, ਸਾਡੀਆਂ ਖੁਸ਼ੀਆਂ ਨਹੀਂ ਚੱਲਦੀਆਂ, ਖੁਸ਼ੀਆਂ ਤੇਰੀਆਂ ਚੱਲਣਗੀਆਂ।
ਹਾਂ, ਨਾ ਪੁੱਤ, ਹੁਣ ਤਾਂ ਤੁਸੀਂ ਕਰਨਾ ਹੈ।
ਜਿਵੇਂ ਤੂੰ ਕਹੇਗੀ ਅਸੀਂ ਤਾਂ ਉਵੇਂ ਕਰਾਂਗੇ ਮਾਸੀ।
ਹਾਂ
ਨਾ ਨਾ, ਜਿਵੇਂ ਮੇਰਾ ਪੁੱਤ ਕਰੂਗਾ ਉਵੇਂ ਹੀ ਚੱਲੂਗੀ।
ਚੱਲ ਠੀਕ ਆ ਮਾਸੀ, ਜਿਵੇਂ ਤੂੰ ਕਹਿਨੀ ਫਿਰ ਉਵੇਂ।
ਹਾਂ, ਢਾਬਾ ਖਰੀਦ ਲਿਆ ਦੇ ਕਿੱਡਾ ਵੱਡਾ
ਲੈ ਚਾਹ ਪੀਓ।
ਤੇਰਾ ਢਾਬਾ ਖਰੀਦ ਲਿਆ।
ਢਾਬਾ। ਚਾਹ ਪਾ ਆ ਮੁੰਡੇ ਨੂੰ, ਪਾ ਚਾਹ।
ਮਾਸੀ ਮੇਰੀ ਗੱਲ ਸੁਣ, ਉਹ ਮੇਰੇ ਤੇ ਜੇ ਤੈਨੂੰ ਕਿਤੇ ਐਂ ਤੇ ਨਹੀਂ ਵੀ ਨਾ ਯਕੀਨ ਵਾਲੀ ਗੱਲ, ਮੈਂ ਤੈਨੂੰ ਮੈਂ ਤੈਨੂੰ ਦਿਖਾ ਵੀ ਲੈਣਾ ਜਾ ਕੇ ਗੱਡੀ ਤੇ ਜਾ ਕੇ ਵੀ ਆਹ ਢਾਬਾ ਆਪਾਂ ਲਿਆ।
ਹਾਂ ਪੁੱਤ। ਨਾ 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 ਪੁੱਤ, ਕਿਹੜੀਆਂ ਗੱਲਾਂ ਕਰਦੇ ਨੇ ਵਿਸ਼ਵਾਸ ਵਾਲੀਆਂ।
ਆ ਲੈ ਚਾਹ ਪੀ।
ਹਾਂ, ਨਾਲੇ ਐਂ ਤਾਂ ਕੋਈ ਮਾਸੀ ਬੰਦੇ ਦਾ ਕੋਈ ਦੀਨ ਧਰਮ ਵੀ ਹੁੰਦਾ ਹੈ।
ਹਾਂ ਹੋ, ਪੰਜੇ ਉਂਗਲਾਂ ਦਾ ਨੀ ਇੱਕੋ ਜਿਹੀਆਂ।
ਹਾਂ,
ਆ ਲੈ ਮਾਸੀ ਚਾਹ।
ਧਰ ਦੇ ਪੁੱਤ, ਠਰ ਜਾਂਦੇ ਥੱਲੇ ਧਰ ਦੇ।
ਗਰਮ ਹੈ
ਹਾਂ, ਤੂੰ ਪੀ ਲੈ ਪਾ ਕੇ।
ਉਹ ਬਾਈ ਦਾ ਨਾ ਕਿੱਦੇ ਦਾ ਮੈਨੂੰ ਫੋਨ ਕਰਦਾ ਸੀਗਾ ਅਕੇ ਤੂੰ ਬਾਗ ਜਾਇਆ ਮਾਸੀ ਕੋਲੇ, ਮੈਂ ਹੀ ਕਾਲ ਕਰੀ ਰੱਖੀ। ਹਾਂ, ਮੈਂ ਉਹਦੇ ਦੀ ਆਇਆ ਹੁੰਦਾ, ਉਹਦੇ ਦੀ ਆਪਾਂ ਤਾਂ ਹੁਣ ਕਰੋੜਪਤੀ ਦਾ ਜੋ ਤਾਂ ਅੱਜ ਨੂੰ ਮੈਂ ਤੈਨੂੰ ਬਣਾ ਦਿੰਦਾ ਕਰੋੜਪਤੀ।
ਹਾਂ ਚੱਲ ਪੁੱਤ, ਜਦੋਂ ਕੰਮ ਨੇ ਚੱਲਣਾ ਹੁੰਦਾ ਫਿਰ ਉਦੋਂ ਬੰਦਿਆਂ ਮੂੰਹ
ਹਾਂ,
ਹਜੇ
ਤੇ ਹੁੰਦਾ ਹੈ।
ਉਦੋਂ
ਮਾਸੀ ਤੂੰ ਬਾਈ ਕੋਲੇ ਵੀ ਨਾ ਗੱਲ ਕਰੀ, ਬਾਈ ਕੋਲੇ ਆਪਾਂ ਉਦੋਂ ਗੱਲ ਕਰਾਂਗੇ ਜਦੋਂ ਦੋ ਰੁਪਏ ਕਮਾਉਣ ਲੱਗ ਗਏ।
ਨਾ ਨਾ,
ਨਾ ਨਾ ਨਾ, ਜਿੰਨਾ ਚਿਰ ਮਾਸੀ ਕਰੋੜਪਤੀ ਨਹੀਂ ਬਣਦੀ ਉਹਨਾਂ ਚਿਰ ਤਾਂ ਆਪਾਂ ਭਿਣਖ ਵੀ ਨਹੀਂ ਕੱਢਣੀ ਕਿਸੇ ਨੂੰ ਭਿਣਖ।
ਉਹਨਾਂ ਚਿਰ ਨਾ ਦੱਸੀ,
ਆਹ ਪੁੱਤ, ਉਹ ਵੀ ਨਹੀਂ ਆਖੂਗਾ ਤੂੰ ਬੇਬੇ ਕਿੱਧਰ ਭਕਾਈ ਕਰਦੀ ਫਿਰੇਂਗੀ।
ਹਾਂ, ਐਵੇਂ ਤੈਨੂੰ ਉਹ ਨਾ ਨੰਨਾ ਜਿਹਾ ਪਾ ਦਿੰਦਾ ਹੁੰਦਾ।
ਹਾਂ, ਨੰਨਾ ਪਾ ਦੂਗਾ।
ਹਾਂ, ਨੰਨਾ ਨਾ ਜੇ ਨੰਨਾ ਪੈ ਜੇ ਫਿਰ ਗੱਲ ਕਾਰਜ ਫਿਰ ਸੁੱਝ ਨਹੀਂ ਹੁੰਦਾ।
ਫਿਰ ਗੱਲ ਬਣਦੀ ਨੀ।
ਨਾ ਮੈਂ ਡਰਦੀ ਨਹੀਂ ਉਹਨੂੰ,
ਨਾਲੇ ਉਹੀ ਗੱਲ, ਉਹ ਤਾਂ ਵਿਚਾਰਾ ਦੋ ਰੁਪਏ ਉਧਰ ਆਪਦੇ ਕਮਾਉਂਦਾ, ਸੋਹਣਾ ਵਧੀਆ ਕੰਮ ਕਰਦਾ ਆਪਦਾ ਹੈ, ਤੇ ਨਾਲੇ ਫਿਰ ਬੰਦੇ ਨੂੰ ਟੈਨਸ਼ਨ ਜੀ ਹੋ ਜਾਂਦੀ ਹੈ, ਉਹ ਤੇਰੇ ਬਾਰੇ ਸੋਚਣ ਲੱਗ ਜੂ।
ਹਾਂ ਹਾਂ
ਉਹਦੇ ਉੱਦਾਂ ਹੀ ਦੱਸਾਂਗੇ ਉਹਨੇ ਆਪਣਾ ਪੈਸੇ ਨਾਲ ਦੋ ਤਿੰਨ ਟਰੱਕ ਭਰ ਗਏ।
ਹਾਂ,
ਹਾਂ,
ਹੈਂ, ਕਰੋੜਪਤੀ ਬਣ ਗਏ।
ਟਰੰਕ ਕਰੋੜਪਤੀ ਬਣਾ ਦੇ ਉਹ ਮਾਸੀ।
ਕਿਹੜੇ ਮਾਸੀ, ਤਾਂ ਤੈਨੂੰ ਗੱਡੇ ਭਰ ਦੇਣਗੇ ਗੱਡੇ।
ਹੁਣ ਮਾਸੀ ਮੇਰੀ ਗੱਲ ਸੁਣ, ਹੁਣ ਟਰੱਕ ਟਰੁੱਕ ਨਹੀਂ ਆਪਾਂ ਭਰਦੇ, ਹੁਣ ਤਾਂ ਤੇਰੇ ਅਕਾਊਂਟ 'ਚ ਹੀ ਬਸ ਤੈਨੂੰ ਸਿੱਧੇ ਦੇ ਅਕਾਊਂਟ 'ਚ ਹੀ ਵਗ ਜਾਇਆ ਕਰ,
ਅੱਛਾ, ਸਿੱਧੇ ਰਾਜਾ ਕਰਨਗੇ। ਲੈ
ਖਾਤੇ 'ਚ ਜਮਾ ਕਰਾ ਦੇਣਗੇ।
ਤੇਰੇ ਖਾਤੇ 'ਚ ਜਮਾ ਹੋ ਜਾਇਆ ਕਰਨਗੇ।
ਖਾਤਾ ਖੁਲਾਇਆ ਹੋਇਆ ਮਾਸੀ ਤੇਰਾ?
ਹਾਂ, ਬੈਂਕ ਬੈਂਕ ਵਾਲੇ ਦੇਖੀ,
ਨਾ ਮੈਂ ਕੀ ਕਰਨਾ ਖਾਤਾ, ਆਪਣੇ ਗੁਰਲਾਲ ਦੇ ਖਾਤੇ 'ਚ ਹੀ ਰਾਜਾ ਕਰਨ।
ਬੈਂਕ ਵਾਲੇ ਤੇਰੇ ਮਾਸੀ, ਬੈਂਕ ਵਾਲੇ ਤੇਰੇ ਕੋਲੇ ਆਇਆ ਕਰਨਗੇ, ਤੇਰੇ ਪੈਰਾਂ 'ਚ ਬੈਠਿਆ ਕਰਨਗੇ ਆ ਕੇ।
ਹਾਂ। ਗੱਲ ਤਾਂ ਸੁਣ ਲੈ, ਮਾਸੀ ਕਹਿੰਦੀ ਮੇਰਾ ਤਾਂ ਖਾਤਾ ਨਹੀਂ, ਮੁੰਡਾ ਆਪਦੇ ਖਾਤੇ 'ਚ ਹੀ ਜਮਾ ਕਰਾ ਦੂਗਾ।
ਇਹਨੂੰ ਚਾਅ ਚੜਿਆ ਪਿਆ, ਗੱਲ ਹੀ ਨਹੀਂ ਸੁਣਦਾ ਆਪਣੀ।
ਹਾਂ।
ਖਾਤੇ 'ਚ
ਮਾਸੀ ਕਹਿੰਦੀ ਮੇਰਾ ਤਾਂ ਖਾਤਾ ਹੈ ਨਹੀਂ। ਗੱਲ ਤਾਂ ਸੁਣ ਨਾ,
ਮਾਸੀ ਤੇਰਾ ਖਾਤਾ ਹੈ ਨਹੀਂ?
ਮੇਰਾ ਖਾਤਾ ਤਾਂ ਹੈ ਨਹੀਂਗਾ, ਤੂੰ ਆਪਦੇ ਖਾਤੇ 'ਚ ਕਰਾਇਆ ਕਰੀ।
ਹਾਂ, ਆਪਾਂ ਮਗਰੋਂ ਪੈਸੇ ਅੱਧੋ ਅੱਧੀ ਕਰ ਲਾਂਗੇ,
ਆਹੋ
ਅੱਧੋ ਅੱਧ ਕਰ ਲਾਂਗੇ।
ਜਦੋਂ ਪੂਰਾ ਕਰੋੜ ਬਣ ਗਿਆ ਉਦੋਂ ਵੰਡ ਲਾਂਗੇ।
ਨਾਲੇ ਆਪਾਂ ਕਿਹੜਾ ਤੂੰ ਮਾਸੀ ਨਾਲ ਉਹੀ ਗੱਲ ਫਰਕ ਰੱਖਣਾ ਹੈ, ਮਾਵਾਂ ਵਰਗੀ ਮਾਸੀ ਹੈ, ਅੱਧ ਮਾਸੀ ਦਾ ਅੱਧ ਆਪਣਾ।
ਹਾਂ, ਆਪਾਂ ਕੀ, ਆਪਾਂ ਕਿਹੜਾ ਕੋਈ ਠੱਗੀ ਮਾਰਨੀ ਹੈ, ਆਪਾਂ ਵੀ ਠੱਗ ਚੋਰਾਂ ਕੋਈ।
ਆਹੋ ਹਾਂ
ਸਭ ਚੋਰ ਤਾਂ ਨੇ।
ਹਾਂ, ਨਾਲੇ ਮਾਸੀ ਮੇਰੀ ਗੱਲ ਸੁਣ ਲੈ, ਲੋਕਾਂ ਦੀਆਂ ਨਾ ਕਿਸੇ ਦੀਆਂ ਐਵੇਂ ਗੱਲਾਂ ਸੁਣਨ ਲੱਗ ਜੀ ਤੂੰ।
ਹਾਂ। ਨਾ ਨਾ, ਮੈਂ ਨਹੀਂ ਪੁੱਤ ਕਿਸੇ
ਹਾਂ, ਲੋਕ ਤਾਂ ਸੌ ਸੌ ਕੁਛ ਕਹਿੰਦੇ ਹੁੰਦੇ ਨੇ।
ਲੋਕ ਮਾਸੀ ਕੋਲੇ ਆਉਂਦਾ ਕੌਣ ਹੈ? ਮਾਸੀ ਕੋਲੇ ਤਾਂ ਕੋਈ ਨਹੀਂ ਆਉਂਦੀ, ਕੱਢ।
ਉਹ ਇਹ ਨਾ ਤੂੰ ਕਹੇ ਜਾਂਦੀ ਆਉਂਦੀ ਕਹਿੰਦੇ ਲੋਕ ਤਾਂ, ਹਾਂ ਵੀ ਆਏ ਆਏ ਐ।
ਨਾ ਨਾ, ਮਾਸੀ ਬਾਹਰ ਹੀ ਨਹੀਂ ਆਉਂਦੀ ਨਾ।
ਆਹੋ,
ਮਾਸੀ ਟੁਕੜੇ ਜਾਨੀ
ਨਾ ਕੋਈ ਨਹੀਂ ਆਉਂਦਾ ਪੁੱਤ ਆਪਣੇ ਦਾ, ਕੋਈ ਨਹੀਂ ਆਉਂਦਾ ਇੱਥੇ, ਖੁਸ਼ੀ ਨੂੰ ਡਰੋ, ਕੋਈ ਨਹੀਂ
ਫੇਰ ਕੀ
ਊਂ ਤਾਂ ਵਧੀਆ, ਊਂ ਤਾਂ ਵਧੀਆ ਹੈ, ਦੋਨਾਂ ਪਾਸੇ ਗਲੀਆਂ ਲੱਗਦੀਆਂ, ਕਿਸੇ ਦੀ ਕੰਧੀ ਨਾਲ ਲੱਗਦੀ, ਗੱਲ ਸੁਣ ਲਈ ਕੋਈ ਆਪਣੀ।
ਆਉਂਦਾ। ਨਾ ਪੁੱਤ,
ਹਾਂ,
ਹਾਂ ਹਾਂ ਹਾਂ।
ਆਪਣੇ ਕੋਈ ਨਹੀਂ ਆਉਂਦਾ ਜਾਂਦਾ ਆਪਾਂ ਤਾਂ।
ਤੇ ਚੱਲ ਲੈ ਤੁਸੀਂ ਪੀ ਲਓ ਚਾਹ, ਜੇ ਹੋਰ ਲੋੜ ਹੋਈ ਤਾਂ ਮੈਂ ਹੋਰ ਪਾ ਦੂੰ, ਮੈਂ ਫੇਰ ਪੀਉਂਗੀ ਠਹਿਰ ਕੇ।
ਹਰਪ੍ਰੀਤ, ਮੈਂ ਤਾਂ ਨਾ ਵਗ ਜਾਂਦਾ ਹੁੰਦਾ ਬਾਹਰ, ਦੇਖ ਲੈ, ਤੇ ਮਾਸੀ ਦੀ ਸੇਵਾ ਤੂੰ ਹੀ ਕਰਿਆ ਕਰ।
ਹਾਂ। ਹੂੰ। ਲੈ ਮਾਸੀ ਨੂੰ ਬੈਠੀ ਨੂੰ ਰੋਟੀ, ਬੈਠੀ ਨੂੰ ਚਾਹ ਪਾਣੀ
ਹਾਂ, ਮਾਸੀ ਨੂੰ ਮਾਸੀ ਨੂੰ ਤਾਂ ਤੂੰ ਸਾਹਮਣੇ ਤੇ ਪੈਸੇ ਮਾਸੀ ਦੇ ਮੈਂ ਸਾਹਮਣੇ ਸਾਹਮਣੇ।
ਤੇਰੇ ਸਾਹਮਣੇ ਹੈ।
ਧੰਨ ਭਾਗ ਭਾਈ, ਧੰਨ ਭਾਗ ਮੇਰਾ ਕੋਈ ਤੁਸੀਂ ਇਹੋ ਜਿਹੀ ਵੱਡੀ ਸੋਚ ਸੋਚੀ ਹੈ।
ਹਾਂ। Wakhri Soch channel ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੋ ਹੁਣੇ-ਹੁਣੇ ਤੁਸੀਂ ਸਾਡੀ ਵੀਡੀਓ ਦੇਖੀ ਹੈ, ਤੁਹਾਨੂੰ ਪਤਾ ਲੱਗ ਹੀ ਗਿਆ ਹੋਵੇਗਾ ਕੀ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ।